ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਖੜੇ ਆਂ ਬੁਰਜ ਸੇਮਾ ਪਿੰਡ ਦੇ ਵਿੱਚ ਸਿੱਧੂ ਪੋਲਟਰੀ ਫਾਰਮ ਦੇ ਵਿੱਚ, ਜੋ ਕਿ ਇਹਨਾਂ ਦੇ ਓਨਰ ਨੇ ਲਖਵਿੰਦਰ ਸਿੰਘ। ਤੇ ਆਓ ਉਹਨਾਂ ਨਾਲ ਆਪਾਂ ਕਰਾਂਗੇ ਮੁਲਾਕਾਤ, ਨਾਲੇ ਦੇਖਦੇ ਹਾਂ ਉਹਨਾਂ ਦਾ ਫਾਰਮ। ਪੋਲਟਰੀ ਫਾਰਮ ਹੈਗਾ ਸਾਹਮਣੇ ਤੁਹਾਡੇ, ਤੇ ਅੱਗੇ ਤੁਹਾਨੂੰ ਉਹਨਾਂ ਨੂੰ ਦਿਖਾਵਾਂਗੇ। ਬਹੁਤ ਹੀ ਸ਼ੌਂਕੀ ਪੱਠਾ ਲਖਵਿੰਦਰ ਸਿੰਘ। ਉਹਨਾਂ ਨੇ ਪੇੜ ਪੌਦੇ ਵੀ ਬਹੁਤ ਹੀ ਵਧੀਆ ਹਰਿਆਲੀ ਇੱਥੇ ਲਾਈ ਹੋਈ ਆ ਤੇ ਬਹੁਤ ਹੀ ਵਧੀਆ ਸਵੀਮਿੰਗ ਪੂਲ ਵੀ ਬਣਾਇਆ ਹੋਇਆ। ਪੂਰੇ ਸ਼ੌਂਕ ਦੇ ਨਾਲ ਨਾਲੇ ਕੰਮ ਕਰਦੇ ਆ, ਨਾਲੇ ਆਪਣੇ ਸ਼ੌਂਕ ਪੂਰੇ ਕਰਦੇ ਆ। ਤੇ ਆਜੋ ਹੁਣ ਤੁਹਾਨੂੰ ਦਿਖਾਉਣੇ ਆ ਸਾਰਾ ਉਹਨਾਂ ਦੇ ਪੋਲਟਰੀ ਫਾਰਮ ਦਾ ਵਿਊ ਤੇ ਨਾਲੇ ਸਵੀਮਿੰਗ ਪੂਲ। ਗੇਟ ਤੇ ਵੜਦੇ ਸਾਰ ਹੀ ਤੁਹਾਨੂੰ ਮਿਲੂਗਾ ਲੋਗੋ ਉਹਨਾਂ ਦਾ ਸਿੱਧੂ ਫਾਰਮ ਹਾਊਸ, ਤੇ ਗੇਟ ਦੇ ਨਾਲ ਵੜਦੇ ਸਾਰ ਹੀ ਹੈਗਾ ਉਹਨਾਂ ਦਾ ਪੂਲ, ਸਵੀਮਿੰਗ ਪੂਲ, ਜਿੱਥੇ ਗਰਮੀ ਵਿੱਚ ਜਾਂ ਹੋਰ ਉਹਨਾਂ ਦੇ ਯਾਰ ਦੋਸਤ ਆ ਕੇ ਇੰਜੋਏ ਕਰਦੇ ਆ।
ਹੈਲੋ।
ਜਿਵੇਂ ਇਹ ਕਰ ਵੀ ਰਹੇ ਆ, ਉਹਨਾਂ ਦੇ ਯਾਰ ਦੋਸਤ ਆਏ ਹੋਏ ਆ ਇਸ ਟਾਈਮ, ਤੇ ਤੁਸੀਂ ਦੇਖੋਗੇ ਇੰਜੋਏ ਕਰ ਰਹੇ ਆ ਆਪਣਾ। ਤੇ ਗਰਮੀ ਦੇ ਦਿਨਾਂ ਵਿੱਚ ਉਹ ਇੱਥੇ ਗਰਮੀ ਤੋਂ ਰਾਹਤ ਵੀ ਮਾਣਦੇ। ਕਾਫੀ ਹਰਿਆਲੀ ਪਸੰਦ ਆ ਤੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਇੱਥੇ ਪੇੜ ਪੌਦੇ ਵੀ ਲਗਾਏ ਹੋਏ ਆ। ਜੇ ਤੁਸੀਂ ਦੇਖੋਗੇ ਚਾਰੋਂ ਤਰਫ ਹਰਿਆਲੀ ਹਰਿਆਲੀ ਆ। ਤੇ ਬਹੁਤ ਹੀ ਵਧੀਆ ਉਹਨਾਂ ਨੇ ਪੁਰਾਣੇ ਟਾਈਪ ਦੀ ਚਾਰ ਦੀਵਾਰੀ ਕੀਤੀ ਹੋਈ ਆ, ਜਿਵੇਂ ਪੁਰਾਣੀਆਂ ਪੁਰਾਣੇ ਜ਼ਮਾਨੇ ਵਿੱਚ ਘਰਾਂ ਦੀ ਚਾਰ ਦੀਵਾਰੀ ਹੁੰਦੀ ਸੀਗੀ। ਤੇ ਟਾਈਲਾਂ ਦਾ ਉਹਨਾਂ ਨੇ ਬਣਾਇਆ ਬਣਾਇਆ ਹੋਇਆ ਬਰਾਂਡਾ। ਸੱਭਿਆਚਾਰ ਨੂੰ ਪੂਰਾ ਸੁਰੱਖਿਅਤ ਰੱਖਿਆ ਹੋਇਆ। ਸੱਭਿਆਚਾਰ ਨੂੰ ਦੇਖਦੇ ਹੋਏ ਉਹਨਾਂ ਨੇ ਪੁਰਾਣੇ ਟਾਈਪ ਨਾਲ ਟਾਈਲਾਂ ਦੀ ਬਰਾਂਡਾ ਬਣਾਇਆ ਹੋਇਆ। ਤੇ ਅੱਗੇ ਜਾ ਕੇ ਉਹਨਾਂ ਦੇ ਆਫਿਸ ਦੇ ਵਿੱਚ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਲਖਵਿੰਦਰ ਸਿੰਘ ਨਾਲ, ਜੋ ਕਿ ਬੁਰਜ ਸੇਮਾ ਬੁਰਜ ਸੇਮਾ ਸਿੱਧੂ ਫਾਰਮ ਦੇ ਨਾਲ ਮਸ਼ਹੂਰ ਆਗੇ ਲਖਵਿੰਦਰ ਸਿੰਘ। ਤੇ ਬਹੁਤ ਹੀ ਪੜ੍ਹਾਈ ਤੋਂ ਬਾਅਦ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਜਿਹਨੂੰ ਇੱਕ ਫੇਲ ਕਿੱਤਾ ਮੰਨਿਆ ਜਾਂਦਾ ਸੀਗਾ, ਤੇ ਪਰ ਇਹ ਕਾਮਯਾਬ ਕਿੱਤੇ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਏ ਆ ਇਸ ਨੂੰ ਲੈ ਕੇ। ਤੇ ਆਜੋ ਮਿਲਦੇ ਹਾਂ ਆਪਾਂ ਲਖਵਿੰਦਰ ਸਿੰਘ ਮਿਲਦੇ ਹਾਂ ਲਖਵਿੰਦਰ ਸਿੰਘ ਨਾਲ, ਜੋ ਆਪਣੇ ਆਫਿਸ ਦੇ ਵਿੱਚ ਬੈਠੇ ਹੋਏ ਨੇ, ਤੇ ਉਹਨਾਂ ਨਾਲ ਕਰਦੇ ਹਾਂ ਆਪਾਂ ਇਸ ਕਿੱਤੇ ਬਾਰੇ ਅੰਦਰੂਨੀ ਜਾਣਕਾਰੀਆਂ ਲਵਾਂਗੇ ਤੇ ਗੱਲਬਾਤ ਕਰਦੇ ਹਾਂ। ਹੋਰ ਕੀ ਹਾਲ ਚਾਲ ਹੈ ਲਖਵਿੰਦਰ ਸਿੰਘ ਜੀ?
ਬਹੁਤ ਵਧੀਆ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਕੰਮਕਾਰ ਕਿੱਦਾਂ ਚੱਲ ਰਿਹਾ?
ਬਸ ਕਿਰਪਾ ਮਾਲਕ ਦੀ।
ਸਭ ਤੋਂ ਪਹਿਲਾ ਸਵਾਲ ਲਖਵਿੰਦਰ ਸਿੰਘ ਜੀ ਤੁਹਾਡੇ ਨਾਲ ਇਹ ਆ ਕਿ ਤੁਹਾਨੂੰ ਕਿੰਨਾ ਐਕਸਪੀਰੀਅੰਸ ਹੈ ਇਸ ਕੰਮ ਦਾ ਤੇ ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰਦੇ ਆ ਰਹੇ ਹੋ?
ਆਪਾਂ ਬਾਈ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੰਮ ਦੇ ਵਿੱਚ ਆਏ ਸੀਗੇ।
ਅੱਛਾ ਜੀ,
ਪਹਿਲਾਂ ਅਸੀਂ ਛੋਟੇ ਜਿਹੇ ਫਾਰਮ ਤੋਂ ਠੇਕੇ ਤੇ ਲੈ ਕੇ ਕੰਮ ਸਟਾਰਟ ਕੀਤਾ ਸੀ।
ਠੀਕ ਹੈ।
ਉਦੋਂ ਮੈਂ ਜੌਬ ਕਰਦਾ ਸੀ ਮਾਰਕੀਟ ਕਮੇਟੀ।
ਅੱਛਾ
ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ, ਸੋਰੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਫਾਰਮ ਠੇਕੇ ਤੇ ਲੈ ਕੇ ਕੰਮ ਕੀਤਾ।
ਹੂੰ।
ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਣਾ ਫਾਰਮ ਸਟਾਰਟ ਕੀਤਾ ਬਾਈ।
ਅੱਛਾ, ਪਹਿਲਾਂ ਤੁਸੀਂ ਕਿਸੇ ਦਾ ਬਣੇ ਬਣਾਏ ਫਾਰਮ ਦੇ ਵਿੱਚ?
ਬਣਿਆ ਬਣਾਇਆ ਫਾਰਮ ਠੇਕੇ ਤੇ ਲੈਤਾ ਸੀ ਅਸੀਂ, ਠੇਕੇ ਤੇ ਲੈ ਕੇ।
ਠੀਕ ਠੀਕ ਆ। ਫਿਰ ਤੁਸੀਂ ਜੋਬ ਛੱਡ ਕੇ ਇੱਧਰ ਆਏ ਹੋ?
ਨਹੀਂ ਨਹੀਂ, ਜੌਬ ਨਹੀਂ, ਜੌਬ ਦੇ ਨਾਲ ਹੀ ਕੀਤਾ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਆਪਦਾ ਫਾਰਮ ਬਣਾਇਆ, ਆਪਦੇ ਫਾਰਮ ਤੇ ਸਟਾਰਟ ਕੀਤਾ।
ਅੱਛਾ, ਠੀਕ ਠੀਕ ਠੀਕ। ਹਾਂ।
ਵਧੀਆ ਕੰਮ ਚੱਲਿਆ ਸਾਡਾ, ਵਧੀਆ ਕਾਰੋਬਾਰ ਨੇ ਇੱਕ ਜੋਬ ਦੇ ਨਾਲ ਜਿੰਨਾ ਕੁ ਹੁੰਦਾ ਆਪਣਾ ਉਨਾ ਕੁ ਕੀਤਾ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਬਈ ਮੈਂ ਜੋਬ ਛੱਡੀ ਆ ਕੇ ਆਪਣੀ।
ਠੀਕ ਠੀਕ
ਜੋਬ ਛੱਡ ਕੇ ਫਿਰ ਅਸੀਂ ਨਾਲ ਫੀਡ ਦਾ, ਚਿਕਸ ਦਾ, ਲੋਕਾਂ ਨੂੰ ਜਿਹੜੇ ਫਾਰਮਰ ਹੈ, ਫਾਰਮਰਾਂ ਨੂੰ ਅਸੀਂ ਫੀਡ ਚਿਕਸ ਪ੍ਰੋਵਾਈਡ ਕਰਦੇ ਹਾਂ।
ਠੀਕ ਠੀਕ
ਨਾਲ ਫਾਰਮਾਂ ਦਾ ਮਾਲ ਅਸੀਂ ਮਾਰਕੀਟ ਕਰਦੇ ਹਾਂ।
ਠੀਕ ਠੀਕ ਹੈ ਠੀਕ।
ਫਾਰ ਇੱਕ ਫਾਰਮਰ ਨੂੰ ਮੰਨ ਕੇ ਚਲੋ ਚਿਕਸ, ਫੀਡ ਤੇ ਵਿਦ ਮਾਰਕੀਟਿੰਗ ਤੱਕ ਦੀ ਸਾਡੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਬਾਈ ਜੀ।
ਤਕਰੀਬਨ ਤੁਹਾਨੂੰ ਛੇ ਸਾਲ ਦਾ ਤਜਰਬਾ ਹੈਗਾ ਇਸ ਪੋਲਟਰੀ ਫਾਰਮ ਦੇ ਵਿੱਚ।
ਸਾਨੂੰ ਹਾਂਜੀ ਹਾਂਜੀ ਬਾਈ ਜੀ, ਛੇ ਛੇ ਕੁ ਸਾਲ ਦਾ, ਹਾਂਜੀ ਬਾਈ ਜੀ, ਹੈਗਾ ਆਪਣਾ
ਤੁਸੀਂ ਇੱਕ ਦੂਸਰਾ ਸਵਾਲ ਇਹ ਕਰਦੇ ਆ ਆਪਾਂ ਕਿ ਤੁਸੀਂ ਖੁਦ ਇੱਥੇ ਕੰਮ ਕਰਦੇ ਹੋ ਜਾਂ ਕੋਈ ਬੰਦਾ ਰੱਖਿਆ ਹੋਇਆ ਜਿਹੜਾ ਕੰਮ ਕਾਰ ਵਾਸਤੇ ਇੱਥੇ ਫੀਡ ਪਾਉਣ ਵਾਸਤੇ ਜਾਂ ਦੇਖ ਰੇਖ ਵਾਸਤੇ, ਜਾਂ ਖੁਦ ਹੀ ਕੰਮ ਕਰਦੇ ਹੋ?
ਫਾਰਮ ਤੇ ਬਾਈ ਜੀ ਆਪਣੇ ਕੋਲੇ ਕੋਈ ਵੀ ਬੰਦਾ ਨਹੀਂ ਗਾ, ਅਸੀਂ ਖੁਦ ਆਪਣਾ ਆਪ ਕੰਮ ਕਰਦੇ ਹਾਂ, ਕਿਉਂਕਿ ਲੇਬਰ ਦੇ ਸਿਰ ਤੇ ਕੰਮ ਕਾਰੋਬਾਰ ਇਹ ਜਿਹੜਾ ਪੋਲਟਰੀ ਵਾਲਾ ਨਾ, ਇਹ ਲੇਬਰ ਦੇ ਸਿਰ ਤੇ ਕਰਨ ਵਾਲਾ ਕੰਮ ਹੀ ਹੈ ਨਹੀਂ ਬਾਈ ਜੀ।
ਠੀਕ ਹੈ, ਠੀਕ ਠੀਕ ਹੈ। ਬਿਲਕੁਲ ਜੀ, ਮੈਂ ਵੀ ਸੁਣਿਆ ਹੋਇਆ ਕਿ ਇਹ ਕਿਸੇ ਦੇ ਸਹਾਰੇ ਨਹੀਂ ਆਪਾਂ ਕੰਮ ਛੱਡ ਸਕਦੇ, ਇਹ ਆਪਣੇ ਸਹਾਰੇ ਹੀ ਚਲਾਉਣਾ ਪੈਂਦਾ ਕੰਮ, ਆਪਣੀ ਮਿਹਨਤ ਚੌਵੀ ਘੰਟੇ ਇਹਦੇ ਵਿੱਚ ਰਹਿਣਾ ਪਊਗਾ।
ਨਹੀਂ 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 ਲੇਬਰ ਨੂੰ ਨਹੀਂ ਨਹੀਂ ਲੇਬਰ ਬਾਈ ਜੀ ਟੈਨਸ਼ਨ ਨਹੀਂ ਲੈਂਦੀ।
ਠੀਕ ਹੈ ਜੀ,
ਇਹ ਕੰਮ ਹੀ ਇਦਾਂ ਦਾ ਮੰਨ ਕੇ ਚਲੋ ਮੈਨੇ ਇਹਦੇ 'ਚ ਕੰਮ ਕੋਈ ਬਾਹਲਾ ਨਹੀਂ ਗਾ, ਪਰ ਜ਼ਿੰਮੇਵਾਰੀ ਬਹੁਤ ਵੱਡੀ ਆ।
ਠੀਕ ਠੀਕ।
ਲੇਬਰ ਆਪਾਂ ਨੂੰ ਕੰਮ ਤਾਂ ਕਰਕੇ ਦੇ ਦਿੰਦੀ ਆ, ਪਰ ਜ਼ਿੰਮੇਵਾਰੀ ਨਹੀਂ ਸਮਝਦੀ।
ਜਿਵੇਂ ਮੈਂ ਨਾ ਕਈ ਸਾਲ ਪਹਿਲਾਂ ਮੈਂ ਵੀ ਕਰਨਾ ਚਾਹਿਆ ਸੀ, ਪਰ ਮੈਨੂੰ ਰਿਵਿਊ ਮਿਲੇ ਸੀਗੇ ਕਿ ਇਸ ਕੰਮ ਦੇ ਵਿੱਚ ਲਾਸ ਹੀ ਲਾਸ ਆ, ਲਾਸ ਹੀ ਲਾਸ ਆ। ਕੋਈ ਹੈ ਇਸ ਤਰ੍ਹਾਂ ਦੀ ਉਦਾਹਰਨ ਕਿ ਲਾਸ ਹੀ ਲਾਸ ਆ?
ਬਾਈ ਜੀ ਜੇ ਆਪਾਂ ਕੰਮ ਕਰਨੇ ਨਹੀਂ, ਫਿਰ ਤਾਂ ਮੰਨ ਕੇ ਚਲੋ ਲੇਬਰ ਤੇ ਡਿਪੈਂਡ ਆ, ਕੋਈ ਜ਼ਿੰਮੇਵਾਰੀ ਨਹੀਂ ਆਪਾਂ ਨਿਭਾਉਣੀ, ਫਿਰ ਤਾਂ ਹੰਡਰਡ ਇਨ ਵਨ ਪਰਸੈਂਟ ਹੀ ਲਾਸ ਹੈ, ਫਿਰ ਤਾਂ ਪ੍ਰੋਫਿਟ ਹੈ ਹੀ ਨਹੀਂ।
ਹੂੰ। ਅੱਛਾ ਅੱਛਾ, ਠੀਕ।
ਤੇ ਜੇ ਬਾਈ ਜੀ ਆਪਾਂ ਆਪ ਗੌਰ ਰੱਖ ਕੇ ਮਿਹਨਤ ਕਰਦੇ ਹਾਂ, ਫਿਰ ਹੰਡਰਡ ਪਰਸੈਂਟ ਬਾਈ ਜੀ ਪ੍ਰੋਫਿਟ ਆ।
ਉਹ ਤਾਂ ਹੈ ਹੀ, ਹੁਣ ਛੇ ਸਾਲ ਤੁਹਾਨੂੰ ਕੰਮ ਕਰਦਿਆਂ ਨੂੰ ਹੋ ਗਏ, ਨਹੀਂ ਛੇ ਸਾਲ ਬੰਦਾ ਇਸ ਮਾਰਕੀਟ ਦੇ ਵਿੱਚ ਟਿਕ ਹੀ ਨਹੀਂ ਸਕਦਾ ਜੇ ਪ੍ਰੋਫਿਟ ਨਾ ਹੋਵੇ ਤਾਂ।
ਆਪਣੇ ਨਾਲ ਬਾਈ ਜੀ ਇਕੱਲੇ ਆਪਾਂ ਹੀ ਨਹੀਂ ਗੇ, ਆਪਾਂ ਕਹੀਏ ਵੀ ਆਪਾਂ ਕਹੀਏ ਵੀ ਆਪਾਂ ਕਾਮਯਾਬ ਆ, ਆਪਣੇ ਨਾਲ ਜਿਹੜੇ ਜਿਹੜੇ ਫਾਰਮਰ ਜੁੜੇ ਆ ਉਹਨਾਂ ਨੂੰ ਵੀ ਤੁਸੀਂ ਮਿਲ ਕੇ ਵੇਖਿਓ, ਉਹ ਵੀ ਸਾਰੇ ਹੁਣ ਤੱਕ ਸਕਸੈਸਫੁਲ ਆ।
ਠੀਕ ਹੈ।
ਬਹੁਤ ਰੀਅਰ ਚਾਂਸ ਆ ਲਾਸ ਆਉਣ ਦੇ। ਜੇ ਹੁਣ ਮੰਨ ਕੇ ਚਲੋ ਆਪਾਂ ਮੁਰਗਾ ਪਾਲਦੇ ਨਹੀਂ ਗੇ, ਕਈ ਵਾਰੀ ਮੁਰਗਾ ਪਾਲਣ ਦੇ ਵਿੱਚ ਕੋਈ ਦਿੱਕਤ ਆ ਜਾਂਦੀ, ਪ੍ਰੋਬਲਮ ਆ ਜਾਂਦੀ, ਉਦੋਂ ਹੈ ਚਾਂਸ ਵੀ ਲਾਸ ਆਉਣ ਦੇ।
ਹਾਂਜੀ ਹਾਂਜੀ।
ਬਟ ਮਾਰਕੀਟਿੰਗ ਦੇ ਹਿਸਾਬ ਨਾਲ ਜੇ ਆਪਾਂ ਸਹੀ ਤਿਆਰ ਕਰਦੇ ਹਾਂ ਉਹਦਾ ਬਰਡ ਨੂੰ, ਤਾਂ ਲਾਸ ਆਉਣ ਦੇ ਚਾਂਸ ਜ਼ੀਰੋ ਪਰਸੈਂਟ ਬਾਈ ਜੀ।
ਤੁਹਾਡਾ ਪੋਲਟਰੀ ਫਾਰਮ ਕਿੰਨੇ ਬਰਡਸ ਦਾ, ਕਿੰਨੇ ਤੁਸੀਂ ਇੱਕ ਸਮੇਂ ਕਿੰਨੇ ਬਰਡਸ ਪਾ ਸਕਦੇ ਹੋਗੇ?
ਆਪਾਂ ਬਾਈ ਜੀ ਆਪਣਾ ਜਿਹੜਾ ਪਰਸਨਲ ਫਾਰਮ ਪਾਉਣੇ ਆ ਆਪਦਾ ਆਪਦਾ ਆਪਾਂ ਗਿਆਰਾਂ ਹਜ਼ਾਰ ਬਰਡ ਪਾਉਣੇ ਆ ਜਿਹੜਾ ਜਿਹੜਾ ਆਪਦਾ ਆਪਣਾ, ਤੇ ਉਹ ਆਪਾਂ ਮੰਨ ਕੇ ਚਲੋ ਵੀ ਸਵਾ ਕੁ ਲੱਖ ਬਰਡ ਪਾਉਣੇ ਆ ਬਾਈ ਜੀ, ਜਿਹੜਾ ਲੋਕਾਂ ਨੂੰ ਵਿਦ ਚੂਚਾ ਮਾਰਕੀਟਿੰਗ ਜਿਹੜਾ ਦੂਜਾ ਕੰਮ ਆਪਣਾ
ਗਿਆਰਾਂ ਹਜ਼ਾਰ। ਅੱਛਾ। ਨਹੀਂ ਨਹੀਂ, ਤੁਹਾਡੇ ਆਪਣੇ ਫਾਰਮ ਤੇ ਕਿੰਨੇ ਬਰਡ ਤੁਸੀਂ ਤਿਆਰ ਕਰਦੇ ਹੋ?
ਆਪਦੇ ਬਾਈ ਜੀ ਆਪਾਂ ਗਿਆਰਾਂ ਹਜ਼ਾਰ, ਦੋ ਫਾਰਮ ਆਪਣੇ, ਇੱਕ ਪੰਜ ਹਜ਼ਾਰ ਦਾ, ਇੱਕ ਛੇ ਹਜ਼ਾਰ ਦਾ।
ਗਿਆਰਾਂ ਹਜ਼ਾਰ। ਇਹਦਾ ਕੋਈ ਇਸ ਤਰ੍ਹਾਂ ਵੀ ਹੋਣਾ ਗਰਮੀ ਦੇ ਵਿੱਚ ਘੱਟ ਤੇ ਸਰਦੀ ਦੇ ਵਿੱਚ ਜ਼ਿਆਦਾ, ਇਸ ਤਰ੍ਹਾਂ ਕਿ ਨਹੀਂ?
ਨਹੀਂ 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 ਬਾਈ ਜੀ, ਇਹਦਾ ਬਾਰਾਂ ਮਹੀਨੇ ਤੀਹ ਦਿਨ ਉਹੀ ਮਾਰਕੀਟਿੰਗ ਰਹਿਣੀ ਹੈ ਜੀ।
ਲਖਵਿੰਦਰ ਸਿੰਘ ਜੀ, ਸਾਨੂੰ ਅਗਲੀ ਜਾਣਕਾਰੀ ਪੂਰੀ ਤਰ੍ਹਾਂ ਗਹਿਰਾਈ ਦੇ ਵਿੱਚ ਅੰਦਰ ਜਾ ਕੇ ਆਪਾਂ ਫਾਰਮ ਦੇ ਵਿੱਚ ਜਾ ਕੇ ਤੁਸੀਂ ਜਾਣਕਾਰੀ ਦਿਓਗੇ ਨਾ?
ਹਾਂਜੀ ਹਾਂਜੀ ਬਾਈ ਜ਼ਰੂਰ।
ਚਲੋ ਆ ਜਾਓ, ਚੱਲਦੇ ਹਾਂ।
ਅੱਛਾ।
ਮੈਂ ਕਰਾਂ ਨਾ ਕਰਾਂ ਜੀ, ਇਹ ਤੁਹਾਨੂੰ।
ਲਖਵਿੰਦਰ ਸਿੰਘ ਜੀ, ਇਹ ਟੈਂਪਰੇਚਰ ਦਾ ਕੀ ਮੁੱਦਾ ਹੁੰਦਾ ਇਹਦੇ ਵਿੱਚ? ਟੈਂਪਰੇਚਰ ਸ਼ੁਰੂ ਤੋਂ ਲੈ ਕੇ, ਬੱਚਾ ਪਾਉਣ ਤੋਂ ਲੈ ਕੇ ਅਖੀਰ ਤੱਕ ਟੈਂਪਰੇਚਰ ਕਿਵੇਂ ਮੇਨਟੇਨ ਰੱਖਣਾ ਪੈਂਦਾ?
ਇਹ ਚ ਬਾਈ ਜੀ ਸਾਰੀ ਜਿਹੜੀ ਪੋਲਟਰੀ ਦੀ ਗੇਮ ਆ ਨਾ, ਉਹ ਇੱਕ ਹਾਈ ਟੈਂਪਰੇਚਰ ਨੂੰ ਲੈ ਕੇ ਆ।
ਹਾਂਜੀ। ਅੱਛਾ, ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਆਪਾਂ ਤੁਸੀਂ ਲੇਬਰ ਵਾਲੀ ਪਹਿਲਾਂ ਵੀ ਆਪਾਂ ਗੱਲ ਰਿਪੀਟ ਕੀਤੀ ਆ, ਲੇਬਰ ਦਾ ਕੰਮ ਫੀਡ ਪਾਉਣ ਤੇ ਕੀ ਡਿਪੈਂਡ ਹੁੰਦਾ।
ਜੀ। ਠੀਕ ਹੈ ਜੀ।
ਜਿਹੜਾ ਇਹਦਾ ਮੇਨ ਬਰਡ ਦਾ ਮੁੱਦਾ ਹੈ, ਉਹਨੇ ਰਹਿਣੀ ਟੈਂਪਰੇਚਰ ਦੇ ਵਿੱਚ ਸਹੀ ਮੇਨਟੇਨ।
ਹਾਂਜੀ।
ਜੇ ਆਪਣਾ ਟੈਂਪਰੇਚਰ ਮੇਨਟੇਨ ਆ ਤਾਂ ਉਹਨੇ ਤਾਂ ਰਹਿਣਾ। ਇਹਦੇ ਵਿੱਚ ਜਦੋਂ ਬਰਡ ਆ ਗਿਆ, ਉਦੋਂ ਆਪਾਂ ਪਚਾਨਵੇਂ ਤੋਂ ਸੌ ਫਾਰਨਹੀਟ ਟੈਂਪਰੇਚਰ ਰੱਖਣਾ ਪਹਿਲਾ ਹਫਤਾ, ਪਹਿਲਾ ਪਹਿਲਾ ਹਫਤਾ।
ਅੱਛਾ, ਠੀਕ ਹੈ। ਅੱਛਾ, ਠੀਕ ਹੈ। ਪਹਿਲਾ ਹਫਤਾ ਜਦੋਂ ਬੱਚੇ ਆਪਾਂ ਪਾਏ ਆ ਛੋਟੇ।
ਹਾਂ, ਭਾਵੇਂ ਉਹ ਸਰਦੀ ਦਾ ਮਾਈਨਸ ਚਾਰ ਡਿਗਰੀ ਟੈਂਪਰੇਚਰ ਆ ਤੇ ਭਾਵੇਂ ਉਹ ਗਰਮੀ ਦਾ ਤਰਤਾਲੀ ਡਿਗਰੀ ਟੈਂਪਰੇਚਰ ਆ, ਆਪਾਂ ਉਨਾ ਹੀ ਮੈਨੂੰ ਮੇਨਟੇਨ ਕਰਕੇ ਰੱਖਣਾ।
ਠੀਕ ਹੈ, ਠੀਕ। ਠੀਕ ਹੈ ਜੀ।
ਪਹਿਲੇ ਹਫਤੇ ਦੇ ਵਿੱਚ ਨੱਬੇ ਤੋਂ ਸੌ ਫਾਰਨਹੀਟ ਦੇ ਵਿੱਚ ਰੱਖਣਾ। ਅਗਲੇ ਹਫਤੇ ਤੋਂ ਆਪਾਂ ਪੰਜ ਪੰਜ ਡਿਗਰੀ ਘਟਾ ਕੇ ਅੱਸੀ ਡਿਗਰੀ ਤੱਕ ਲੈ ਅੱਸੀ ਫਾਰਨਹੀਟ ਤੱਕ ਲੈ ਕੇ ਆ ਸਕਦੇ ਹਾਂ।
ਠੀਕ ਹੈ, ਠੀਕ। ਜਿਵੇਂ ਜਿਵੇਂ ਬਰਡ ਵੱਡਾ ਹੁੰਦਾ ਜਾਊਗਾ, ਉਵੇਂ ਉਵੇਂ ਤੋਂ ਘਟਾਉਂਦੇ ਜਾਣਾ।
ਉਹ ਸਟੈਪ ਬਾਈ ਸਟੈਪ ਹਰੇਕ ਵੀਕ ਪੰਜ ਫਾਰਨਹੀਟ ਟੈਂਪਰੇਚਰ ਆਪਾਂ ਘਟਾ ਸਕਦੇ।
ਲਖਵਿੰਦਰ ਜੀ, ਟੈਂਪਰੇਚਰ ਨੂੰ ਮੇਨਟੇਨ ਰੱਖਣ ਲਈ ਆਪਾਂ ਕੀ ਤਰੀਕਾ ਵਰਤਦੇ ਹਾਂ ਕਿ ਟੈਂਪਰੇਚਰ ਅਪ ਰਵੇ, ਉਹਦੇ ਲਈ ਆਪਾਂ ਕੀ ਤਰੀਕਾ ਵਰਤਦੇ ਹਾਂ?
ਟੈਂਪਰੇਚਰ ਦਾ ਬਾਈ ਜੀ ਇਹ ਹੈ, ਜਦੋਂ ਗਰਮੀ ਹੈ ਉਹਦੇ ਵਿੱਚ ਤਾਂ ਆਪਾਂ ਸਾਈਡ ਤੇ ਡਰਿਪ ਪੱਲੀ ਲਾ ਸਕਦੇ ਹਾਂ, ਜਿਵੇਂ ਆਪਾਂ ਟਾਟ ਪੱਲੀ ਬੋਲਦੇ ਹਾਂ ਇਹਨੂੰ।
ਹਾਂਜੀ। ਅੱਛਾ, ਠੀਕ।
ਇਹ ਇੱਕ ਬੋਰੀ ਦੀ ਪੱਲੀ ਹੁੰਦੀ ਹੈ, ਇਹਦੇ ਤੇ ਪਾਣੀ ਚੱਲਣਾ ਹੁੰਦਾ।
ਅੱਛਾ, ਠੀਕ ਹੈ।
ਪਾਣੀ ਚੱਲ ਕੇ ਜਦੋਂ ਹਵਾ ਆਉਂਦੀ ਆ, ਉਹ ਕ੍ਰੋਸਿੰਗ ਦੇ ਵਿੱਚ ਟੈਂਪਰੇਚਰ ਡਾਊਨ ਵਗ ਜਾਂਦਾ, ਕਿਉਂਕਿ ਗਰਮੀ ਦੇ ਵਿੱਚ ਤਾਂ ਆਪਾਂ ਟੈਂਪਰੇਚਰ ਡਾਊਨ ਲੈ ਕੇ ਆਉਣਾ ਹੁੰਦਾ।
ਠੀਕ ਹੈ। ਠੀਕ।
ਇਹ ਹੋ ਗਿਆ, ਅੰਦਰ ਫੌਗਰ ਹੋ ਗਏ, ਫਿਰ ਪੱਖੇ ਹੋ ਗਏ, ਕੂਲਰ ਹੋ ਗਏ।
ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ।
ਵਿੱਚ ਲੋਕ ਆਪਣੇ ਨਹੀਂ ਹੈਗਾ ਉਹ ਵਿੱਚ ਏਸੀ ਸ਼ੈੱਡ ਬਣਾਉਂਦੇ ਆ, ਉਹਦੇ ਵਿੱਚ ਇੱਕ ਸਾਈਡ ਹਨੀ ਪੈਡ ਲਾ ਕੇ ਪੱਖਿਆਂ ਨਾਲ ਗੈਸ ਬਾਹਰ ਸਿੱਟਦੇ ਆ।
ਅੱਛਾ, ਠੀਕ ਹੈ। ਠੀਕ।
ਉਹ ਤਾਂ ਹੋ ਗਿਆ ਗਰਮੀ ਦਾ ਟੈਂਪਰੇਚਰ ਦਾ ਆਪਣੇ।
ਠੀਕ ਹੈ, ਠੀਕ। ਅੱਛਾ, ਤੇ ਸਰਦੀਆਂ ਦੇ ਵਿੱਚ ਕੀ ਕਰ?
ਸਰਦੀ ਦੇ ਵਿੱਚ ਬਈ ਜੀ ਆਪਾਂ ਗਿੱਟੀ ਵਾਲੀ ਪੱਖੀ ਭੱਠੀ ਹੋ ਗਈ ਇੱਕ, ਇੱਕ ਬੂਰੇ ਵਾਲੀ ਭੱਠੀ ਬਣਾਉਂਦੇ ਆ ਲੋਕ, ਆਪਾਂ ਵਰਤਦੇ ਆ ਉਹਦੇ ਵਾਸਤੇ।
ਹਾਂਜੀ।
ਇੱਕ ਆਟੋ ਬਰੂਟਰ ਆਪਣੇ ਕੋਲ ਡੀਜ਼ਲ ਵਾਲਾ, ਉਹਨੇ ਆਪੇ ਮੰਨ ਕੇ ਚਲੋ ਵੀ ਆਪਣੇ ਆਪਾਂ ਉਹਦੇ ਅਠੱਤੀ ਡਿਗਰੀ ਟੈਂਪਰੇਚਰ ਤੇ ਮੇਨਟੇਨ ਕਰਤਾ, ਪੈਂਤੀ ਕਰਤਾ, ਬੱਤੀ ਕਰਤਾ, ਜਿੰਨਾ ਵੀ ਕਰਤਾ, ਉਹਨੇ ਐਟੋ ਆਟੋਮੈਟਿਕ ਆਪੇ ਚੱਲਣਾ, ਆਪੇ ਉਹਨੇ ਉਹਨੇ ਟੈਂਪਰੇਚਰ ਤੇ ਆ ਕੇ ਬੰਦ ਹੋ ਜਾਣਾ।
ਅੱਛਾ, ਠੀਕ। ਲਖਵਿੰਦਰ ਸਿੰਘ ਜੀ, ਇੱਕ ਆਪਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹਨਾਂ ਦਾ ਡਾਈਟ ਪਲਾਨ ਕੀ ਹੁੰਦਾ, ਕਿ ਆਪਾਂ ਫੀਡ ਕਿਸ ਤਰ੍ਹਾਂ ਸਟੈਪ ਬਾਏ ਸਟੈਪ ਕਿਸ ਤਰ੍ਹਾਂ ਵਰਤਦੇ ਹਾਂ ਫੀਡ ਇਹਨਾਂ ਨੂੰ?
ਇਹਦੇ 'ਚ ਬਾਈ ਜੀ ਸਭ ਤੋਂ ਸਟਾਰਟਿੰਗ ਦਾ ਪਲਾਨ ਆਪਾਂ ਜਿਵੇਂ ਨਵੇਂ ਬੱਚੇ ਜੰਮੇ ਬੱਚੇ ਵਾਸਤੇ ਨੀ ਇੱਕ ਸਿਆਣੇ ਬੋਲ ਦਿੰਦੇ ਪੁਰਾਣੇ ਵੀ ਗੁੜਤੀ, ਗੁੜਤੀ ਇਹਨੂੰ ਆਉਣ ਸਰ ਬਾਈ ਜੀ ਆਪਾਂ ਇੱਕ ਗੁੜ ਦਾ ਘੋਲ ਪਿਲਾਉਂਦੇ ਹਾਂ ਪਹਿਲੇ ਦਿਨ।
ਗੁੜਤੀ, ਹਾਂਜੀ। ਠੀਕ ਹੈ, ਠੀਕ। ਹੂੰ।
ਗੁੜ ਦਾ ਘੋਲ ਇੱਕ ਨਾਲ ਔਨ ਟਾਈਮ ਆਪਾਂ ਜਿਵੇਂ ਸਟ੍ਰੈਸ ਦੇ ਵਿੱਚ ਆਉਂਦਾ ਬੱਚਾ, ਟਰਾਂਸਪੋਰਟ ਦੇ ਵਿੱਚ ਆ ਕੇ ਛੋਟਾ ਹੁੰਦਾ, ਉਹਦੇ ਲਈ ਇੱਕ ਨਾਰਮਲ ਜਿਹਾ ਐਂਟੀਬਾਇਓਟਿਕ ਹੁੰਦਾ।
ਹਾਂਜੀ।
ਉਹ ਸਟਾਰਟਿੰਗ ਦੇ ਵਿੱਚ ਆਪਾਂ ਨਾਰਮਲ ਐਂਟੀਬਾਇਓਟਿਕ ਦੇਣਾ ਹੁੰਦਾ ਇੱਕ, ਤੇ ਇੱਕ ਗੁੜ ਦਾ ਘੋਲ ਦੇਣਾ ਹੁੰਦਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਬਾਈ ਜੀ ਇਹਦੀ ਡਾਈਟ ਹੈ ਸਟਾ ਪ੍ਰੀ ਸਟਾਰਟਰ ਫੀਡ।
ਠੀਕ ਹੈ।
ਉਹ ਪ੍ਰੀ ਸਟਾਰਟਰ ਦੇ
ਉਹ ਕਿ ਕਦੋਂ ਤੋਂ ਸ਼ੁਰੂ ਹੋ ਜਾਂਦੀ ਹੈ, ਕਿੰਨੇ ਟਾਈਮ ਤੋਂ ਬਾਅਦ?
ਉਹ ਜਨਮ ਤੋਂ ਬਾਈ ਜੀ ਜਦੋਂ ਆਪਣੇ ਕੋਲੇ ਬਰਡ ਆ ਗਿਆ ਉਦੋਂ ਤੋਂ ਸਟਾਰਟ ਹੋ ਕੇ ਦਸ ਦਿਨ ਪਾਉਣੀ ਹੁੰਦੀ ਹੈ।
ਦਸ ਦਿਨ।
ਦਸ ਦਿਨ ਆਪਾਂ ਪ੍ਰੀ ਸਟਾਰਟਰ ਯੂਜ਼ ਕਰਦੇ ਹਾਂ ਬਾਈ ਜੀ। ਉਸ ਤੋਂ ਬਾਅਦ ਸਟਾਰਟਰ ਯੂਜ਼ ਹੋਣ ਲੱਗ ਜਾਂਦੀ ਹੈ।
ਠੀਕ ਹੈ,
ਉਹਦਾ ਨੈਕਸਟ ਸਟੈਪ ਹੈ ਜੋ ਫੀਡ ਆ, ਉਹ ਸਟਾਰਟਰ ਆ। ਉਹ ਫਿਰ ਕੰਪਨੀਆਂ ਦੇ ਕੁਛ ਹੋਰ ਮੁੱਦੇ ਆ। ਜਿਹੜਾ ਆਪਣਾ ਸਟੈਪ ਆ ਉਹ ਇਹ ਆ ਵੀ ਆਪਾਂ ਇੱਕ ਕਿਲੋ ਤੱਕ ਜਾਂ ਵੀਹ ਦਿਨਾਂ ਦਾ ਏਰੀਆ, ਵੀਹ ਦਿਨ ਤੱਕ ਆਪਾਂ ਉਹਨੂੰ ਪ੍ਰੀ ਸਟਾਰਟਰ ਯੂਜ਼ ਕਰਨੀ ਹੁੰਦੀ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਪ੍ਰੀ ਸਟਾਰਟਰ ਤੋਂ ਸਟਾਰਟਰ ਤੋਂ ਬਾਅਦ ਜਿਹੜਾ ਨੈਕਸਟ ਸਟੈਪ ਹੁੰਦਾ ਬਾਈ ਜੀ, ਉਹ ਹੁੰਦਾ ਫਿਨਿਸ਼ਰ ਦਾ, ਲਾਸਟ ਜਿਹਨੂੰ ਆਪਾਂ ਲਾਸਟ ਸਟੇਜ ਬੋਲਦੇ ਹਾਂ।
ਅੱਛਾ ਜੀ,
ਇੱਕ ਕਿਲੋ ਤੋਂ ਬਾਅਦ ਜਦੋਂ ਜਾਨਵਰ ਮੰਨ ਕੇ ਚਲੋ ਬਾਰਾਂ ਤੇਰਾਂ ਸੌ ਗ੍ਰਾਮ ਹੋਣ ਤੇ ਤਿਆਰ ਵਾਲੀ ਪੋਜੀਸ਼ਨ ਹੁੰਦਾ, ਉਦੋਂ ਆਪਾਂ ਫਿਨਿਸ਼ਰ ਫੀਡ ਯੂਜ਼ ਕਰਦੇ ਹਾਂ ਬਸ।
ਠੀਕ ਠੀਕ ਹੈ, ਠੀਕ।
ਹਾਂਜੀ,
ਅੱਛਾ, ਤੁਸੀਂ ਇਹ ਫੀਡ ਆਪ ਤਿਆਰ ਕਰਦੇ ਹੋ ਜਾਂ ਤੁਹਾਨੂੰ ਲੈਣੀ ਪੈਂਦੀ ਆ, ਮੁੱਲ ਹੀ ਲੈਣੀ ਪੈਂਦੀ ਆ, ਬਾਹਰੋਂ ਮੰਗਵਾਉਣੀ ਪੈਂਦੀ ਆ ਕੰਪਨੀ ਵਗੈਰਾ?
ਇਹ ਬਾਈ ਜੀ ਆਪਣੇ ਦੋ ਤਿੰਨ ਕੰਪਨੀਆਂ ਦੇ ਆਪਾਂ ਡਿਸਟ੍ਰੀਬਿਊਟਰ ਹੈ, ਇੱਕ ਗੋਦਰੇਜ ਦੇ, ਇੱਕ ਸ਼ਕਤੀ, ਇੱਕ ਹੁਣ ਸਕਾਈਲਾਰਕ ਦਾ ਪਲਾਨ ਚੱਲੀ ਜਾਂਦਾ, ਉਹ ਆਪਣੇ ਕੋਲੇ ਨੈਕਸਟ ਹਫਤੇ ਆਉਣ ਲੱਗ ਜੂਗੀ।
ਅੱਛਾ ਜੀ,
ਉਹ ਆਪਾਂ ਤਿੰਨੇ ਬ੍ਰਾਂਡ ਫੀਡ ਯੂਜ਼ ਕਰਦੇ ਹਾਂ। ਇਹਦੇ ਵਿੱਚ ਕਦੇ ਵੀ ਲੋਕਾਂ ਨੂੰ ਅਫਵਾਹਾਂ ਨੇ ਵੀ ਇਹਦੇ ਵਿੱਚ ਆਪ ਤਿਆਰ ਹੋ ਕੇ ਫੀਡ ਵਰਲਡ ਤਿਆਰ ਹੁੰਦਾ, ਉਹ ਬਾਈ ਜੀ ਨਹੀਂ ਹੁੰਦਾ, ਉਹ ਸਿਰਫ ਅਫਵਾਹਾਂ ਨੇ।
ਅੱਛਾ, ਠੀਕ ਠੀਕ, ਨਹੀਂ ਹੁੰਦਾ, ਠੀਕ ਹੈ।
ਇਹਦੇ ਵਿੱਚ ਫੀਡ ਉਹੀ ਯੂਜ਼ ਹੁੰਦੀ ਹੈ ਜਿਹੜੀ ਨਾਰਮਲ ਆਪਣੇ ਬ੍ਰਾਂਡਾਂ ਦੇ ਵਿੱਚ।
ਲਖਵਿੰਦਰ ਸਿੰਘ ਜੀ, ਜਦੋਂ ਆਪਣਾ ਬਰਡ ਤਿਆਰ ਹੋ ਗਿਆ, ਉਸ ਤੋਂ ਬਾਅਦ ਵੇਚਣ ਦਾ ਕੀ ਸਿਸਟਮ ਆ? ਆਪਾਂ ਕੰਪਨੀਆਂ ਨੂੰ ਵੇਚਦੇ ਹਾਂ ਜਾਂ ਕਿਸ ਕਿਸ ਤਰ੍ਹਾਂ, ਕੀ ਸਿਸਟਮ ਆ ਉਸ ਵੇਚਣ ਦਾ?
ਵੇਚਣ ਦੇ ਵਿੱਚ ਬਾਈ ਜੀ ਹੈ, ਜਦੋਂ ਆਪਣਾ ਬਰਡ ਤਿਆਰ ਹੋ ਗਿਆ ਬਾਰਾਂ ਸੌ ਗ੍ਰਾਮ ਤੇਰਾਂ ਸੌ ਗ੍ਰਾਮ ਤੱਕ, ਜਾਂ ਮੰਨ ਕੇ ਚਲੋ ਵੀ ਆਪਾਂ ਵੱਡਾ ਕਰਨਾ ਦੋ ਕਿਲੋ ਤੱਕ ਕਰਨਾ, ਉਹਦੇ ਵਿੱਚ ਬਾਈ ਜੀ ਆਪਣੇ ਬਹੁਤ ਟਰੇਡਰਾਂ ਦਾ ਹੈਗਾ ਸਿਸਟਮ, ਬਹੁਤ ਜ਼ਿਆਦਾ ਟਰੇਡਰ ਨੇ।
ਹੂੰ ਅੱਛਾ ਜੀ।
ਮੰਨ ਕੇ ਚਲੋ ਇੱਕ ਦਿਨ ਦਾ ਭਾਵੇਂ ਪੰਜਾਹ ਹਜ਼ਾਰ ਬਰਡ ਤਿਆਰ, ਆਪਾਂ ਉਹਦੀ ਮਾਰਕੀਟਿੰਗ ਆਪਣੇ ਇੱਥੇ ਹੋ ਜਾਂਦੀ ਹੈ। ਜਿਵੇਂ ਬਠਿੰਡਾ ਆਪਣੇ ਸਾਈਡ, ਗੋਨਿਆਣਾ ਹੈ, ਰਾਮਪੁਰਾ ਹੋ ਗਿਆ, ਮਾਨਸਾ ਹੋ ਗਿਆ, ਲੁਧਿਆਣਾ ਸਾਈਡ, ਉਹ ਬਾਈ ਜੀ ਆਪਾਂ ਮਾਲ ਤੋਂ ਮੰਨ ਕੇ ਜਦੋਂ ਫਾਰਮਰ ਦਾ ਕਿਸੇ ਦਾ ਵੀ, ਚਲੋ ਆਪਣਾ ਨਹੀਂ, ਕਿਸੇ ਦਾ ਵੀ ਮਾਲ ਤਿਆਰ ਹੋ ਜਾਂਦਾ, ਫਾਰਮਰ ਆਪਾਂ ਨੂੰ ਫੋਨ ਕਰ ਦਿੰਦਾ ਬਾਈ ਜੀ ਆਪਣਾ ਮਾਲ ਤਿਆਰ ਹੈ। ਉਹ ਵੇਚਣ ਤੱਕ ਦਾ ਸਿਸਟਮ ਬਾਈ ਜੀ ਆਪਣਾ ਸਾਰਾ ਖੁਦ ਦਾ ਹੁੰਦਾ।
ਹੂੰ ਮੇਰੇ ਦਿਲ 'ਚ ਇੱਕ ਸਵਾਲ ਆ ਕਿ ਇੰਨੇ ਨੇੜੇ ਤੇੜੇ ਪੋਲਟਰੀ ਫਾਰਮ ਆ, ਇਹ ਆਸਾਨੀ ਨਾਲ ਤੁਸੀਂ ਵੇਚ ਦਿੰਦੇ ਹੋ ਜਾਂ ਪ੍ਰੋਬਲਮ ਆਉਂਦੀ ਹੈ ਇਹਦੇ ਵਿੱਚ?
ਬਾਈ ਜੀ ਅਸੀਂ ਸਾਡਾ ਤਾਂ ਵੇਚਣਾ ਹੀ ਵੇਚਣਾ। ਮੈਂ ਇਹ ਕਹਿਣਾ ਵੀ ਜੇ ਤੁਹਾਡੇ ਟੱਚ ਦੇ ਵਿੱਚ ਸਾਡੇ ਕੰਟਰੈਕਟ ਤੋਂ ਬਾਹਰ ਵੀ ਕੋਈ ਫਾਰਮਰ ਹੋਇਆ, ਸਾਨੂੰ ਮਾਲ ਦੱਸ ਦਿਓ, ਆਪਾਂ ਉਹ ਵੀ ਵੇਚਦੇ ਹਾਂ, ਸਾਨੂੰ ਉਹਦੀ ਵੀ ਕੋਈ ਟੈਨਸ਼ਨ ਨਹੀਂ।
ਅੱਛਾ, ਠੀਕ ਠੀਕ ਹੈ, ਠੀਕ। ਲਖਵਿੰਦਰ ਸਿੰਘ ਜੀ, ਮੇਰੇ ਦਿਲ ਦੇ ਵਿੱਚ ਇੱਕ ਸਵਾਲ ਆਉਂਦਾ ਮਨ ਦੇ ਵਿੱਚ ਕਿ ਮੈਨੂੰ ਵੀ ਇੱਕ ਦੋ ਪੋਲਟਰੀ ਫਾਰਮ ਵਾਲੇ ਜਾਣਦੇ ਆ, ਉਹ ਕਹਿੰਦੇ ਸਾਨੂੰ ਵੇਚਣ ਦੇ ਵਿੱਚ ਜਦੋਂ ਬੱਚਾ ਤਿਆਰ ਹੋ ਜਾਂਦਾ ਉਦੋਂ ਵੇਚਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ, ਉਹਦਾ ਕੋਈ ਹੱਲ ਹੋ ਸਕਦਾ?
ਹਾਂਜੀ ਬਾਈ ਜੀ, ਆਪਾਂ ਨੂੰ ਮਾਲ ਦੇ ਵਿੱਚ ਵੇਚਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਅਦਰਵਾਈਜ਼ ਤੁਹਾਨੂੰ ਜਿਹੜੇ ਤੁਹਾਡੇ ਫਾਰਮਰ ਜਾਣਦੇ ਆ, ਉਹ ਆਪਾਂ ਨੂੰ ਬੇਝਿਜਕ ਫੋਨ ਲਾ ਸਕਦੇ ਆ ਆਪਣੇ ਨੰਬਰ 'ਤੇ। ਆਪਾਂ ਉਹਨਾਂ ਦਾ ਮਾਲ ਹਰੇਕ ਦਾ, ਕਿਸੇ ਦਾ ਵੀ ਕੋਈ ਇਹ ਨਹੀਂ ਹੈਗਾ ਵੀ ਉਹ ਆਪਣੇ ਨਾਲ ਚੱਲਦਾ, ਆਪਾਂ ਉਹਨਾਂ ਦੀ ਸੇਲ ਕਰਨਾ। ਕੋਈ ਵੀ ਫਾਰਮਰ ਆਪਾਂ ਨੂੰ ਫੋਨ ਲਾ ਕੇ ਦੱਸ ਸਕਦਾ, ਆਪਾਂ ਹਰੇਕ ਦਾ ਮਾਲ ਆਪਣੇ ਸੇਲ ਕਰਵਾਵਾਂਗੇ।
ਠੀਕ ਹੈ, ਠੀਕ। ਕੋਈ ਨਹੀਂ ਜੀ, ਤੁਹਾਡਾ ਤਾਂ ਆਪਾਂ ਨੰਬਰ ਵੀਡੀਓ ਦੇ ਉੱਤੇ ਉੱਪਰ ਵੀਡੀਓ ਦੇ ਉੱਪਰ ਮੈਂਸ਼ਨ ਕਰ ਦਾਂਗੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਫਾਰਮਰ ਨੂੰ, ਪੋਲਟਰੀ ਫਾਰਮਰ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਲਖਵਿੰਦਰ ਸਿੰਘ ਜੀ ਨਾਲ ਕੰਟੈਕਟ ਕਰ ਸਕਦੇ।
ਲਖਵਿੰਦਰ ਸਿੰਘ ਜੀ, ਇਹਦੇ
ਪੋਲਟਰੀ ਫਾਰਮ ਦਾ ਸਟਰਕਚਰ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਬਣਾਉਣਾ ਚਾਹੀਦਾ ਹੈ?
ਬਾਈ ਜੀ ਬਣਾਉਣ ਦੀ ਗੱਲ ਇਹ ਆ ਵੀ ਪਹਿਲਾਂ ਮੈਂ ਤੁਹਾਨੂੰ ਸਿੰਪਲ ਭਾਸ਼ਾ 'ਚ ਸਮਝਾਉਣਾ ਜਿਵੇਂ ਕੋਈ ਬੰਦੇ ਨੇ ਪਾਉਣਾ, ਪੂਰਬ ਤੋਂ ਪੱਛਮ ਦੀ ਦਿਸ਼ਾ 'ਚ ਇਹਨੂੰ ਬਣਾਉਣਾ।
ਅੱਛਾ, ਠੀਕ ਹੈ,
ਵੀ ਕਹਿਣ ਦਾ ਭਾਵ ਗਰਮੀਆਂ ਦਾ ਸੂਰਜ ਇਹਦੇ ਵਿੱਚ ਐਂਟਰ ਨਾ ਹੋਵੇ, ਜਿਹੜਾ ਆਪਣੀ ਛੋਟੀ ਸਾਈਡ ਆ ਜਿਹਨੂੰ ਕਹਿ ਸਕਦੇ ਆਪਾਂ, ਪਤਲੀ।
ਠੀਕ ਹੈ, ਸੂਰਜ।
ਇੱਕ ਇੱਕ ਤਾਂ ਲੰਬਾਈ ਹੋ ਗਈ, ਇੱਕ ਚੜਾਈ ਹੋ ਗਈ।
ਅੱਛਾ,
ਚੜਾਈ ਵਾਲੀ ਸਾਈਡ ਦੇ ਵਿੱਚੋਂ ਸੂਰਜ ਚੜ੍ਹੇ ਤੇ ਦੂਸਰੀ ਚੜਾਈ ਵਾਲੀ ਸਾਈਡ ਸੂਰਜ ਛਿਪੇ।
ਠੀਕ ਹੈ ਜੀ।
ਉਹ
ਅੱਛਾ, ਚੜ੍ਹਦਾ ਸੂਰਜ ਵੀ ਇਹਦੇ ਵਿੱਚ ਸਿੱਧਾ ਐਂਟਰ ਨਹੀਂ ਹੋਣੀ ਚਾਹੀਦੀ ਰੋਸ਼ਨੀ।
ਚੜ੍ਹਦਾ ਸੂਰਜ ਹਲਕਾ ਜਿਹਾ ਛੋਟੇ ਪਾਸੋਂ, ਜਿਵੇਂ ਤੀਹ ਫੁੱਟੀ ਆਪਣੀ ਚੜਾਈ ਹੁੰਦੀ ਹੈ, ਚੜਾਈ ਵਾਲੇ ਪਾਸੋਂ ਹਲਕਾ ਜਿਹਾ ਐਂਟਰ ਹੋਵੇ, ਉਸ ਤੋਂ ਬਾਅਦ ਛੱਤ ਦੇ ਉੱਪਰ ਦੀ ਸੂਰਜ ਲੰਘ ਜੇ ਤੇ ਐਂਡ ਤੇ ਜਾ ਕੇ ਚੜਾਈ ਵਾਲੇ ਪਾਸੇ ਹੀ ਛਿਪ ਜੇ।
ਠੀਕ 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 ਹੈ। ਠੀਕ ਹੈ ਜੀ। ਹਾਂ, ਠੀਕ ਹੈ।
ਦੇਸੀ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਕਹਾਂ ਵੀ ਇਹਨੂੰ ਆਪਾਂ ਸੂਰਜ ਅੰਦਰ ਗਰਮੀਆਂ ਦੇ ਵਿੱਚ ਵੜੇ ਨਾ।
ਠੀਕ ਹੈ ਜੀ। ਤੇ ਇਹਦਾ ਸਟਰਕਚਰ ਆਪਣਾ ਕਿਸ ਤਰ੍ਹਾਂ, ਕਿਹੜਾ ਬੈਸਟ ਰਹੂਗਾ, ਕਿਵੇਂ ਬੈਸਟ ਰਹੂਗਾ, ਕੀ ਕਿਸ ਤਰ੍ਹਾਂ ਬਣਾਉਣਾ ਚਾਹੀਦਾ ਇਹਦਾ?
ਤੇ ਉਸ ਤੋਂ ਬਾਅਦ ਬਾਈ ਜੀ ਆ ਗਿਆ ਸਟਰਕਚਰ ਵਾਲਾ ਸਿਸਟਮ ਤੁਹਾਡਾ ਮਕਾਨ ਵਾਲਾ।
ਹਾਂਜੀ,
ਮਕਾਨ ਦੇ ਵਿੱਚ ਬਾਈ ਜੀ ਆਪਾਂ ਮੰਨ ਕੇ ਚਲੋ ਚਾਰ ਤੋਂ ਸਾਢੇ ਚਾਰ ਫੁੱਟ ਕੌਲੇ ਰੱਖ ਕੇ ਸਾਢੇ ਅੱਠ ਨੌ ਫੁੱਟ ਦੀ ਉਚਾਈ ਰੱਖ ਸਕਦੇ ਹਾਂ। ਤੀਹ ਫੁੱਟ ਤੋਂ ਲੈ ਕੇ ਪੈਂਤੀ ਫੁੱਟ ਆਪਾਂ ਇਹਦੀ ਚੌੜਾਈ ਰੱਖ ਸਕਦੇ ਹਾਂ।
ਠੀਕ ਹੈ।
ਤੇ ਬਾਅਦ ਚ ਆ ਗਈ ਬਾਈ ਜੀ ਛੱਤ ਦੀ ਗੱਲ। ਛੱਤ ਦੇ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਯੂਜ਼ ਕਰ ਸਕਦੇ ਹਾਂ।
ਹਾਂਜੀ, ਕਿਹੜੀਆਂ ਕਿਹੜੀਆਂ ਦੱਸੋ?
ਜਿਵੇਂ ਆਪਾਂ ਨਾਰਮਲ ਬਜਟ ਦੇ ਵਿੱਚ ਸੋਚੀਏ ਤਾਂ ਕਾਨਾ ਸਿਰਕੀ ਬੈਸਟ ਆ ਬਾਈ ਜੀ, ਸਭ ਤੋਂ ਬੈਸਟ ਵੀ ਆ, ਕਾਮਯਾਬ ਵੀ ਆ ਬਾਈ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਵਧੀਆ ਚੀਜ਼ ਆ ਉਹ।
ਅੱਛਾ, ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਜੇ ਥੋੜ੍ਹਾ ਜਿਹਾ ਫਾਰਮਰ ਨੇ ਖਰਚਾ ਵਧਾਉਣਾ ਹੈ ਵੀ ਅਗਲੇ ਦਾ ਬਜਟ ਵਧੀਆ, ਤਾਂ ਉਹਦੇ 'ਚ ਆਪਾਂ ਪਾ ਸਕਦੇ ਆਂਗੇ ਫੱਟੀ ਪੱਤਾ।
ਠੀਕ ਹੈ। ਹੂੰ। ਠੀਕ ਹੈ ਜੀ।
ਫੱਟੀ ਪੱਤੇ ਦੀ ਮੰਨ ਕੇ ਚਲੋ ਉਹਦੇ ਨਾਲੋਂ ਥੋੜ੍ਹੀ ਜਿਹੀ ਲਾਈਫ ਵੱਧ ਜਾਂਦੀ ਹੈ ਬਾਈ ਜੀ, ਜਿਵੇਂ ਜਿਹੇ ਜਿਹਾ ਆਪਾਂ ਗੁੜ ਪਾਵਾਂਗੇ ਉਹ ਜਿਹਾ ਮਿੱਠਾ ਹੋਈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਈ ਜੀ ਜੇ ਆਪਾਂ ਥੋੜ੍ਹੀ ਜਿਹੀ ਹੋਰ ਇਨਵੈਸਟਮੈਂਟ ਕਰ ਸਕਦੇ ਹਾਂ, ਫਿਰ ਬਾਈ ਜੀ ਆਪਾਂ ਪੱਥਰ ਪਾ ਸਕਦੇ ਹਾਂ।
ਠੀਕ ਹੈ ਜੀ।
ਪੱਥਰ ਦੇ ਵਿੱਚ ਇਹ ਆ ਬਾਈ ਜੀ, ਜਿਵੇਂ ਆਪਾਂ ਮੰਨ ਕੇ ਚਲੋ ਅੱਜ ਆਪਾਂ ਫਾਰਮ ਪਾ ਲਿਆ, ਅੱਜ ਫਾਰਮ ਦੇ ਉੱਤੇ ਆਪਾਂ ਜਿਹੜਾ ਕਾਨਾ ਸਿਰਕੀ ਪਾਤੀ ਪੰਜ ਹਜ਼ਾਰ ਦੇ ਸ਼ੈੱਡ ਦੇ ਉੱਤੇ, ਮੰਨ ਕੇ ਚਲੋ ਸੱਠ ਸੱਠ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਕਾਨਾ ਸਿਰਕੀ ਪਾਤੀ, ਉਹ ਆਪਣੀ ਜ਼ੀਰੋ ਆ।
ਠੀਕ ਹੈ। ਠੀਕ ਹੈ ਜੀ।
ਜਿਹੜਾ ਆਪਾਂ ਫੱਟੀ ਪੱਤਾ ਪਾਤਾ, ਉਹ ਵੀ ਐ ਮੰਨ ਲਓ ਬਾਈ ਜੀ ਪੰਜ ਚਾਰ ਸਾਲਾਂ ਬਾਅਦ ਖਤਮ ਹੋ ਜਾਂਦਾ, ਉਹ ਫੇਲ ਹੋ ਜਾਂਦਾ।
ਹਾਂਜੀ ਹਾਂਜੀ
ਜੇ ਆਪਾਂ ਲੱਖ ਰੁਪਏ ਦਾ ਪਾਇਆ ਅੱਜ, ਤਾਂ ਮੰਨ ਕੇ ਚਲੋ ਵੀ ਉਹ ਦਸ ਵੀਹ ਹਜ਼ਾਰ ਦਾ ਵਿਕਣਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਬਾਈ ਜੀ ਆਪਾਂ ਇੱਕ ਪੱਥਰ, ਜਿਹੜਾ ਪੱਥਰ ਪਾਵਾਂਗੇ, ਪੱਥਰ ਦੀ ਇਹ ਮੰਨ ਲਓ ਵੀ ਆਪਣੀ ਬਾਈ ਜੀ ਲਾਈਫ ਟਾਈਮ ਲਈ ਇੱਕ ਐਫ ਡੀ ਆ।
ਠੀਕ ਹੈ।
ਜਿੱਦੇ ਮਰਜ਼ੀ ਮੰਨ ਕੇ ਚਲੋ ਬੰਦੇ ਨੇ
ਵੀ ਆਪਾਂ ਸ਼ਿਫਟ ਵੀ ਕਰਨਾ ਕਿਸੇ ਥਾਂ ਤੇ ਕਰ ਸਕਦੇ ਹਾਂ ਇਹਨੂੰ।
ਕਿਸੇ ਥਾਂ ਸ਼ਿਫਟ ਵੀ ਕਰਨਾ ਬਾਈ ਜੀ, ਕੱਲ੍ਹ ਨੂੰ ਇਨ ਪਲਾਨ ਫਿਊਚਰ 'ਚ ਬੰਦੇ ਨੇ ਕਈ ਵਾਰੀ ਫਾਰਮ ਢਾਹ ਕੇ ਕੋਈ ਕਾਰੋਬਾਰ ਹੋਰ ਕਰਨਾ ਹੁੰਦਾ, ਜਾਂ ਬੱਚੇ ਅੱਜ ਦੇ ਸਿਸਟਮ 'ਚ ਬਾਹਰ ਬਾਹਰ ਜਾਈ ਜਾਂਦੇ ਆ, ਬੰਦੇ ਨੇ ਢਾਉਣਾ ਫਾਰਮ। ਹੁਣ ਪੇਰੈਂਟਸ ਇੱਥੇ ਬੈਠੇ ਆ ਬਾਈ ਜੀ, ਤੇ ਅੱਜ ਫਾਰਮ ਚੱਲੀ ਜਾਂਦਾ, ਚਾਰ ਸਾਲਾਂ ਨੂੰ ਬਾਹਰ ਜਾਣਾ ਉਹਨਾਂ ਨੇ, ਫਾਰਮ ਵਾਲਾ ਢਾਹ ਕੇ ਜਾਣਾ, ਤਾਂ ਬਾਈ ਜੀ ਇਹ ਵੇਚ ਸਕਦਾ। ਆਪਣੇ ਕੋਲੇ ਹਮੇਸ਼ਾ ਲਈ ਪ੍ਰਾਪਰਟੀ ਆਪਣੀ ਕੋਲੇ ਸੇਫ ਪਈ ਹੈ।
ਜੇ ਕਿਸੇ ਨੇ ਨਵਾਂ ਸਟਾਰਟ ਕਰਨਾ ਕਿਸੇ ਨੇ ਕੰਮ ਛੋਟੇ ਪੱਧਰ ਤੋਂ, ਉਹਨੂੰ ਕਿਹੜੇ ਤੁਸੀਂ ਸਟਰਕਚਰ ਬੈਸਟ ਦਿਓਗੇ, ਸਲਾਹ ਦਿਓਗੇ?
ਨਵੇਂ ਕੰਮ ਦੇ ਵਾਸਤੇ ਬਾਈ ਜੀ ਮੈਂ ਸਭ ਤੋਂ ਜਿਹੜੀ ਬੈਸਟ ਸਲਾਹ ਦਿੰਦਾ ਉਹ ਇਹ ਆ ਵੀ ਤੁਸੀਂ ਕਾਨਾ ਸਿਰਕੀ ਪਾ ਕੇ ਇੱਕ ਵਾਰ ਕੰਮ ਨੂੰ ਸਟਾਰਟ ਕਰੋ।
ਠੀਕ ਹੈ।
ਕਾਨਾ ਸਿਰਕੀ ਇਹ ਨਹੀਂ ਹੈਗਾ ਵੀ ਮਾੜੀ ਆ, ਕਾਨਾ ਸਿਰਕੀ ਦੀ ਬਾਈ ਜੀ ਤਰੀਕੇ ਨਾਲ ਬਾਈ ਆ ਬਹੁਤ ਵਧੀਆ ਲਾਈਫ ਆ, ਤੇ ਪਚਾਨਵੇਂ ਪਰਸੈਂਟ ਫਾਰਮਾਂ ਦੇ ਵਿੱਚ ਬਾਈ ਜੀ ਕਾਨਾ ਸਿਰਕੀ ਹੁੰਦੀ ਤੇ ਸਾਰੇ ਕਾਮਯਾਬ ਨੇ।
ਠੀਕ ਹੈ। ਠੀਕ।
ਲਖਵਿੰਦਰ ਸਿੰਘ ਜੀ, ਜਿਵੇਂ ਆਪਾਂ ਪੋਲਟਰੀ ਫਾਰਮ ਕਰ ਲਿਆ, ਉਹਦੇ ਵਿੱਚ ਜੇ ਆਪਾਂ ਬੰਦਾ ਰੱਖ ਕੇ ਬੰਦੇ ਦੇ ਸਹਾਰੇ ਆਪਾਂ ਛੱਡਣਾ ਹੋਵੇ, ਉਹ ਤੇ ਕਾਮਯਾਬ ਹੋ ਸਕਦੇ ਆ ਕਿ ਨਹੀਂ ਹੋ ਸਕਦੇ?
ਬਾਈ ਜੀ, ਬੰਦੇ ਦੇ ਸਹਾਰੇ ਆਪਾਂ ਜੇ ਬੰਦੇ ਦੇ ਸਹਾਰੇ ਛੱਡਣ ਨਾਲ ਆਪਾਂ ਬਿਲਕੁਲ ਵੀ ਨਹੀਂ ਕਾਮਯਾਬ ਹੋ ਸਕਦੇ।
ਠੀਕ ਹੈ।
ਬੰਦੇ ਦੇ ਸਹਾਰੇ ਛੱਡਣ ਨਾਲ ਬਿਲਕੁਲ ਵੀ ਨਹੀਂ ਕਾਮਯਾਬ ਹੋ ਸਕਦੇ। ਮੰਨ ਕੇ ਚਲੋ ਵੀ ਆਪਾਂ ਰੂਟੀਨ ਦੇ ਵਿੱਚ ਫਾਰਮ ਦੇ ਵਿੱਚ ਗੇੜਾ ਮਾਰਦੇ ਹਾਂ ਦਿਨ ਦੇ ਵਿੱਚ ਦੋ ਵਾਰ, ਫਿਰ ਆਪਾਂ ਲੇਬਰ ਤੋਂ ਦੇਖ ਰੇਖ ਨਾਲ ਕੰਮ ਕਰਾਉਣੇ ਉਹਦੇ ਚ ਓਕੇ, ਫੇਰ ਕਾਮਯਾਬ ਨਹੀਂ।
ਠੀਕ ਹੈ। ਠੀਕ ਹੈ।
ਜੇ ਆਪਾਂ ਕਹੀਏ ਵੀ ਆਪਾਂ ਬਾਈ ਜੀ ਚਿੱਟੇ ਪਾ ਕੇ ਤੇ ਆਪਾਂ ਘੁੰਮਦੇ ਫਿਰੀਏ ਤੇ ਆਪਾਂ ਨੂੰ ਪੰਜ ਚਾਰ ਦਿਨਾਂ ਬਾਅਦ ਫਾਰਮ ਤੇ ਗੇੜਾ ਮਾਰ ਲਈਏ ਤੇ ਆਪਾਂ ਕਹੀਏ ਆਪਣਾ ਫਾਰਮ ਚੱਲੂ, ਬਾਈ ਜੀ ਸੌ ਪਰਸੈਂਟ ਢਾਊਗਾ।
ਜਿਵੇਂ ਤੁਸੀਂ ਇਕੱਲੇ ਆ ਇੱਥੇ, ਤੇ ਜਦੋਂ ਤੁਸੀਂ ਬਾਹਰ ਅੰਦਰ ਕਿਸੇ ਕੰਮਕਾਰ ਜਾਣਾ ਹੋਵੇ ਫਿਰ ਕਿਵੇਂ ਐਡਜਸਟ ਕਿਵੇਂ ਕਰਦੇ ਹੋ ਫਿਰ?
ਬਾਈ ਜੀ, ਅਸੀਂ ਦੋ ਪਾਰਟਨਰ ਆ ਆਪਣੇ ਕੋਲ, ਅਸੀਂ ਦੋ ਪਾਰਟਨਰ ਆ।
ਠੀਕ ਹੈ।
ਜੇ ਕਈ ਵਾਰ ਮੈਂ ਕਿਤੇ ਪਾਸੇ ਜਾਣਾ ਤਾਂ ਇੱਧਰਲੇ ਫਾਰਮ ਦਾ ਉਹ ਸਾਂਭ ਲੈਂਦਾ, ਜੇ ਉਹ ਜਾਣਾ ਤਾਂ ਜ਼ਿੰਮੇਵਾਰੀ ਮੈਂ ਸਾਂਭਦਾ ਬਾਈ ਜੀ ਫਾਰਮ ਦੀ।
ਠੀਕ ਠੀਕ ਹੈ। ਜਾਣੀ ਕਿ ਚੌਵੀ ਘੰਟੇ ਇੱਕ ਬੰਦਾ ਇੱਥੇ ਚਾਹੀਦਾ ਹੀ ਚਾਹੀਦਾ, ਮਾਲਕ ਚਾਹੀਦਾ।
ਮਾਲਕ ਚਾਹੀਦਾ ਬਾਈ ਜੀ। ਇਹ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਆਪਾਂ ਚਾਰ ਦਿਨਾਂ ਵਾਸਤੇ ਘੁੰਮਣ ਵਾਗੇ ਤੇ ਆਪਾਂ ਫਾਰਮ ਛੱਡ ਕੇ ਲੇਬਰ ਦੇ ਸਹਾਰੇ ਵਗ ਜਾਂਗੇ। ਬਾਈ ਜੀ, ਬਹੁਤ ਬਹੁਤ ਘੱਟ ਚਾਂਸ ਹੈ, ਕਿਉਂਕਿ ਲੇਬਰ ਚੰਗੀ ਮਿਲਣੀ ਇੱਕ ਕਿਸਮਤ ਹੈ।
ਸਹੀ ਹੈ।
ਲੇਬਰ ਚੰਗੀ ਹਰੇ ਇਕੱਲੀ ਆਪਾਂ ਇਹਦੇ 'ਚ ਨਹੀਂ ਕਹਿੰਦੇ, ਪੋਲਟਰੀ ਦੇ ਵਿੱਚ, ਖੇਤੀ ਜਾਂ ਹੋਰ ਵੀ ਅੱਜ ਦੇ ਕਿੱਤਿਆਂ ਦੇ ਵਿੱਚ ਬਾਈ ਜੀ ਲੇਬਰ ਖਤਮ ਹੋ ਚੁੱਕੀ ਹੈ। ਜਿਹਨੇ ਜਿਹਦੇ ਕੋਲੇ ਚੰਗਾ ਲੇਬਰ ਵਾਲਾ ਬੈਠਾ ਬਾਈ ਜੀ, ਉਹ ਹਟਣੀ ਨਹੀਂ ਦਿੰਦਾ ਉਹਨੂੰ ਅਗਲੇ ਨੂੰ।
ਹੂੰ ਸਹੀ ਹੈ।
ਜਿੱਥੇ ਅਗਲਾ ਮੰਨ ਕੇ ਚਲੋ ਮਹੀਨੇ ਦਾ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਦਿੰਦਾ, ਅਗਲਾ ਕਹਿੰਦਾ ਮੈਂ ਦੋ ਹਜ਼ਾਰ ਵੱਧ ਦੇ ਦੂੰ ਯਾਰ, ਪਰ ਫਾਰਮ ਤੋਂ ਨਹੀਂ ਹੱਲਣ ਦਿੰਦਾ।
ਠੀਕ ਹੈ। ਠੀਕ ਹੈ।
ਲੇਬਰਾਂ ਬਾਈ ਜੀ, ਪਹਿਲਾਂ ਤਾਂ ਤੁਸੀਂ ਜਾਓਗੇ ਇੱਥੋਂ, ਤੁਹਾਡਾ ਮੁਰਗਾ ਵਿਕੂਗਾ।
ਠੀਕ ਹੈ ਜੀ। ਇੱਕ ਇੱਕ ਹੋਰ ਸਵਾਲ ਆ, ਤੁਸੀਂ ਇੱਕ ਪੂਰ ਦੇ ਵਿੱਚ ਜਦੋਂ ਇੱਕ ਬਰਡ ਪਾਏ ਆ ਆਪਾਂ, ਉਹਦੇ ਵਿੱਚ ਕਿੰਨਾ ਇਨਵੈਸਟ ਕਰਦੇ ਹੋ ਤੇ ਕੀ ਆਮਦਨ ਆ ਉਹਦੇ 'ਚ ਵੀ? ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਵੇਂ ਸ਼ੇਅਰ ਮਾਰਕੀਟ ਦੇ ਵਿੱਚ ਰਿਸਕ ਹੁੰਦਾ, ਇਹਦੇ ਵਿੱਚ ਰਿਸਕ ਵੀ ਬਹੁਤ ਹੁੰਦਾ।
ਰਿਸਕ ਬਾਈ ਜੀ ਇਹਦੇ ਵਿੱਚ ਦੇਖੋ ਰਿਸਕ ਕੀ ਹੁੰਦਾ? ਰਿਸਕ ਹੁੰਦਾ ਬਰਡ ਨੂੰ ਸਹੀ ਤਿਆਰ ਕਰਨਾ।
ਸਹੀ ਹੈ।
ਜੇ ਆਪਾਂ ਵ- ਸਹੀ ਬਰਡ ਤਿਆਰ ਕਰ ਲਿਆ ਬਾਈ ਜੀ, ਬਹੁਤ ਘੱਟ ਸਾਲ ਦੇ ਵਿੱਚ ਜੇ ਮੰਨੀਏ ਆਪਾਂ ਵੀ ਐਵਰੇਜ ਦੇ ਵਿੱਚ ਆਪਾਂ ਦਸ ਦਸ ਲਾਟ ਪਾ ਲੈਂਦੇ ਹਾਂ ਬਾਈ ਜੀ। ਛੋਟਾ ਮੁਰਗਾ ਚਕਾਉਂਦੇ ਆਪਾਂ ਬਾਰਾਂ ਸੌ ਗ੍ਰਾਮ ਆਪਣਾ ਚਾਲੀ ਦਿਨ ਵਾਲਾ, ਪੰਤਾਲੀ ਦਿਨ ਵਾਲਾ ਕੰਪਨੀ ਵਾਲਾ ਪ੍ਰੋਸੈਸ ਨਹੀਂ, ਆਪਾਂ ਪੱਚੀ ਤੋਂ ਸਤਾਈ ਦਿਨ ਦੇ ਵਿੱਚ ਬਰਡ ਤਿਆਰ ਕਰ ਲੈਂਦੇ ਹਾਂ।
ਹਾਂਜੀ।
ਆਪਾਂ ਦਸ ਲਾਟ ਸਾਲ ਦੇ ਵਿੱਚ ਕੱਢਦੇ ਹਾਂ। ਦਸ ਲਾਟਾਂ ਦੇ ਵਿੱਚ ਜੇ ਆਪਣੇ ਦਸੋਂ ਲਾਟ ਰੱਬ ਦੀ ਕਿਰਪਾ ਨਾਲ ਸਹੀ ਤਿਆਰ ਹੁੰਦੇ ਆ ਕੁਆਲਿਟੀ ਨਾਲ, ਇੱਕ ਲਾਟ ਦੇ ਵਿੱਚ ਹੈ ਚਾਂਸ ਵੀ ਆਪਾਂ ਨੂੰ ਕੋਈ ਪੰਜ ਹਜ਼ਾਰ ਦੇ ਸ਼ੈੱਡ ਮਗਰ ਵੀਹ ਹਜ਼ਾਰ ਦਾ ਲਾਸ ਆ ਜਾਵੇ।
ਜਿਵੇਂ ਤੁਸੀਂ ਤਿੰਨ ਹਜ਼ਾਰ ਬਰਡ ਪਾਇਆ, ਉਹਦੇ ਤੇ ਕਿੰਨੀ ਕੋਸਟ ਆਊਗੀ ਉਹਨੂੰ ਪਾਲਣ ਤੇ, ਤੇ ਆਪਾਂ ਨੂੰ ਆਮਦਨ ਕਿੰਨੀ ਹੋਊ ਤਿੰਨ ਹਜ਼ਾਰ?
ਉਹ ਬਈ ਜੀ ਜਿਹੜਾ ਹੁੰਦਾ ਤੁਹਾਨੂੰ ਕੋਸਟ ਵਾਲਾ, ਦੇਖੋ ਫੀਡ ਦਾ ਰੇਟ ਤਾਂ ਰਹਿਣਾ ਸੇਮ ਹੀ, ਬਰਡ ਚੂਚੇ ਦਾ ਰੇਟ ਪੰਦਰਾਂ ਰੁਪਏ ਵੀ ਵਗ ਜਾਂਦਾ ਬਾਈ ਜੀ, ਚੂਚੇ ਦਾ ਬਵੰਜਾ ਵੀ ਵਗ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਆਪਾਂ ਜੇ ਐਵਰੇਜ ਰੇਟ ਮੰਨੀਏ ਵੀ ਜੇ ਤਿੰਨ ਹਜ਼ਾਰ ਦਾ ਬਰਡ ਆ, ਆਪਣਾ ਮਹੀਨੇ ਦੀ ਮੰਥਲੀ ਇਨਵੈਸਟਮੈਂਟ ਇੱਕ ਬਰਡ ਨੂੰ ਤਿਆਰ ਕਰਨ ਦੀ ਕੀ ਆਉਣੀ ਆ ਬਾਰਾਂ ਸੌ ਗ੍ਰਾਮ ਤੇ, ਬਾਰਾਂ ਸਾਢੇ ਬਾਰਾਂ ਦੀ ਐਵਰੇਜ ਤੇ ਇੱਕ ਬਾਈ ਜੀ ਐਵਰੇਜ ਰੇਟ ਹੈਗਾ ਇਹਦਾ ਮੰਨ ਕੇ ਚੱਲੋ ਤਿੰਨ ਲੱਖ ਰੁਪਏ।
ਹਾਂਜੀ।
ਸੌ ਰੁਪਏ ਬਰਡ ਹੈ। ਉਹ ਸੌ ਦੇ ਵਿੱਚੋਂ ਬਾਈ ਜੀ ਤੁਸੀਂ ਆ ਮੰਨ ਲਓ ਅੱਸੀ ਵੀ ਰਹਿ ਸਕਦਾ, ਚੂਚੇ ਦੇ ਰੇਟ ਤੇ ਡਿਪੈਂਡ ਆ।
ਹਾਂਜੀ।
ਉਹ ਸੌ ਦੇ ਵਿੱਚੋਂ ਇੱਕ ਸੌ ਦਸ ਵੀ ਜਾ ਸਕਦਾ, ਉਹ ਡਿਪੈਂਡ ਹੈ ਚੂਚੇ ਦੇ ਰੇਟ ਤੇ।
ਤੇ ਇੱਕ ਆਪਾਂ ਕੰਪਨੀਆਂ ਨਾਲ ਕੰਟਰੈਕਟ ਕਰਕੇ ਜਿਹੜੀ ਆਪਾਂ ਫਾਰਮਿੰਗ ਕਰਦੇ ਹਾਂ, ਪੋਲਟਰੀ ਫਾਰਮ, ਕੰਪਨੀਆਂ ਦਾ ਨਾਮ ਚੱਲਦਾ ਗਾ, ਉਹ ਕੀ ਸਿਸਟਮ ਆ ਕੰਪਨੀਆਂ ਵਾਲਾ? ਉਹ ਤੁਸੀਂ ਕਰਕੇ ਦੇਖਿਆ ਜਾਂ ਨਹੀਂ ਕਰਕੇ ਦੇਖਿਆ?
ਉਹ ਬਾਈ ਜੀ ਆਪਾਂ ਤਾਂ ਕੀਤਾ ਨਹੀਂ, ਵੈਸੇ ਫਾਰਮ ਚੱਲੀ ਜਾਂਦੇ ਆ, ਆਪਾਂ ਕਿਸੇ ਬਾਰੇ ਕੁਝ ਗਲਤ ਕਹਿਣਾ ਗਲਤ ਹੈ। ਵਧੀਆ ਚੱਲੀ ਜਾਂਦੇ ਆ ਲੋਕਾਂ ਦਾ, ਆਪਾਂ ਇਹ ਨਹੀਂ ਕਹਿੰਦੇ, ਜਿਹੜੇ ਲੋਕ ਜੁੜੇ ਆ, ਪੁਰਾਣੇ ਜੁੜੇ ਆ, ਵਧੀਆ ਕਮਾਈ ਕਰੀ ਜਾਂਦੇ ਆ। ਪਰ ਇੱਕ ਮੈਂ ਤੁਹਾਨੂੰ ਸਿੰਪਲ ਜੀ ਇੱਕ ਐਗਜ਼ਾਮਪਲ ਦਿੰਦਾ ਇਹਦੇ ਵਾਸਤੇ।
ਹੂੰ।
ਮੇਰਾ ਫਾਰਮ ਹੈ ਇੱਕ, ਤੁਸੀਂ ਆਪਣੇ ਕੋਲੋਂ ਰੁਪਈਆ ਲਾ ਕੇ ਮੈਨੂੰ ਚੂਚਾ ਦਿਓ ਬਈ ਜੀ, ਤੁਸੀਂ ਮੇਰੇ ਕੋਲੇ ਆਪਦੀ ਇਨਵੈਸਟਮੈਂਟ ਕਰਕੇ ਫੀਡ ਭੇਜੋ।
ਹਾਂਜੀ ਹਾਂਜੀ। ਹਾਂਜੀ। ਸਹੀ ਹੈ।
ਤੁਸੀਂ ਮੈਨੂੰ ਜੇ ਸ਼ੈੱਡ ਦੇ ਵਿੱਚੋਂ ਇੱਕ ਐਗਜ਼ਾਮਪਲ ਦਿੰਦਾ ਤੁਹਾਨੂੰ, ਲੱਖ ਰੁਪਏ ਬਣਦਾ, ਤੁਸੀਂ ਬਾਈ ਜੀ ਲੱਖ ਚੋਂ ਮੈਨੂੰ ਤੁਸੀਂ ਕਿੰਨਾ?
ਹਾਂਜੀ ਹਾਂਜੀ। ਮੈਂ ਦੇ ਦੂੰਗਾ ਵੀਹ ਤੀਹ ਹਜ਼ਾਰ ਰੁਪਈਆ ਜੀ।
ਫਿਰ ਬਾਈ ਜੀ ਐਗਜ਼ਾਮਪਲ ਉਹੀ ਆ। ਹੁਣ ਕੰਪਨੀ ਕੀ ਕਰਦੀ ਆ? ਕੰਪਨੀ ਨੇ ਚਿਕਸ ਆਪਾਂ ਨੂੰ ਦਿੱਤਾ, ਕੰਪਨੀ ਨੇ ਮਾਲ ਦਿੱਤਾ, ਕੰਪਨੀ ਵੇਚੂਗੀ ਤਾਂ ਵਾਲੀ ਮਾਰਕੀਟ ਰੇਟ ਹੀ ਇਹਨੂੰ।
ਹਾਂਜੀ। ਹਾਂਜੀ। ਹਾਂ, ਸਹੀ ਹੈ।
ਕੰਪਨੀ ਨੂੰ ਇਹ ਆ ਵੀ ਆਪਣੇ ਨਾਲੋਂ ਸਸਤਾ ਜਾਨਵਰ ਤਿਆਰ ਹੋ ਜਾਂਦਾ, ਕਿਉਂ ਫੀਡ ਆਪਦੀ ਹੋ ਗਈ ਲਾ ਲਓ ਕੰਪਨੀ ਦੀ, ਚੂਚਾ ਆਪਦਾ ਹੋ ਗਿਆ, ਉਹਦੇ ਵਿੱਚ ਇਹ ਮੰਨ ਲਓ ਵੀ ਦਸ ਰੁਪਏ ਕੰਪਨੀ ਨੂੰ ਬਚਤ ਰਹਿ ਜਾਂਦੀ ਆਪਣੇ ਨੂੰ।
ਹਾਂਜੀ ਹਾਂਜੀ। ਹੂੰ। ਹੂੰ, ਸਹੀ ਹੈ।
ਫਿਰ ਬਾਈ ਜੀ ਕੰਪਨੀ ਨੇ ਮੈਨੇਜਰ ਰੱਖੇ ਆ, ਕੰਪਨੀ ਦੇ ਡਾਕਟਰ ਆ, ਉਹਨਾਂ ਦਾ ਖਰਚਾ ਪਾ ਕੇ ਮੰਨੀਏ ਵੀ ਕੰਪਨੀ ਨੂੰ ਆਪਣੇ ਲਈ ਐਵਰੇਜ ਹੀ ਰੇਟ ਤੇ ਤਿਆਰ ਹੁੰਦਾ ਬਾਈ ਜੀ ਬਰਡ।
ਹੂੰ। ਹੂੰ। ਸਹੀ ਹੈ।
ਤੇ ਫਿਰ ਮੈਂ ਕਹਿਣਾ ਵੀ ਜਦੋਂ ਕੰਪਨੀ ਆਪਾਂ ਨੂੰ ਤਿਆਰ, ਆਪਾਂ ਕੰਪਨੀ ਨੂੰ ਤਿਆਰ ਕਰਕੇ ਦੇ ਸਕਦੇ ਹਾਂ। ਕੰਪਨੀ ਨੇ ਜਿਹੜਾ ਆਪਾਂ ਨੂੰ ਪੈਸਾ ਦੇਣਾ ਬਾਈ ਜੀ, ਉਹ ਫੇਰ ਦੇਣਾ ਜੇ ਆਪਾਂ ਬਰਡ ਤਿਆਰ ਕਰ ਲਾਂਗੇ।
ਸਹੀ।
ਜਿਹੜਾ ਰਿਸਕ ਵਾਲਾ ਲੋਕ ਕਹਿੰਦੇ ਆ ਵੀ ਪੋਲਟਰੀ ਦੇ ਵਿੱਚ ਰਿਸਕ ਆ ਬਾਈ ਜੀ, ਉਹ ਜੇ ਕੰਪਨੀ ਦਾ ਸ਼ੈੱਡ ਵੀ ਆ ਨਾ, ਕੰਪਨੀ ਦੇ ਸ਼ੈੱਡ ਦੇ ਵਿੱਚ ਵੀ ਬਾਈ ਜੀ ਜੇ ਬਰਡ ਸਹੀ ਤਿਆਰ ਨਹੀਂ ਹੁੰਦਾ ਤਾਂ ਉਹ ਵੀ ਆਪਣਾ ਹੀ ਰਿਸਕ ਹੁੰਦਾ ਖੁਦ ਦਾ।
ਹੂੰ। ਹਾਂਜੀ।
ਕੰਪਨੀ ਨੇ ਆਪਣੇ ਤੋਂ ਲੈ ਲੈਣਾ, ਕੰਪਨੀ ਨੇ ਆਪਣੇ ਹੱਥ ਬੰਨੇ ਹੁੰਦੇ ਆ ਬਾਈ ਜੀ, ਬਲੈਂਕ ਚੈੱਕ ਲੈ ਲੇ, ਗਰੰਟਡ ਲੈ ਲੇ, ਸਭ ਕੁਝ ਵੈਰੀਫਿਕੇਸ਼ਨਾਂ ਕਰਵਾ ਕੇ ਬਾਈ ਜੀ ਕੰਪਨੀ ਆਪਾਂ ਨੂੰ ਬਰਡ ਦਿੰਦੀ ਹੈ।
ਠੀਕ ਹੈ। ਠੀਕ ਹੈ। ਹੂੰ।
ਉਹਦੇ ਵਿੱਚ ਕੀ ਕਰਦੀ ਹੈ, ਜੇ ਹੁਣ ਆਪਾਂ ਨੂੰ ਜਾਨਵਰ ਨਹੀਂ ਸਹੀ ਤਿਆਰ ਹੁੰਦਾ ਤਾਂ ਕੰਪਨੀ ਆਪਣੇ ਚੋਂ ਕੱਟ ਲੈਂਦੀ ਆ।
ਹੂੰ, ਸਹੀ ਹੈ। ਹਾਂਜੀ ਹਾਂਜੀ।
ਜੇ ਸਹੀ ਤਿਆਰ ਹੋ ਗਿਆ ਬਾਈ ਜੀ, ਉਹ ਤੁਹਾਡੇ ਨੂੰ ਤੀਹ ਪਰਸੈਂਟ, ਤੁਸੀਂ ਵੀਹ ਤੀਹ ਕਹਿੰਦੇ ਹੋ, ਮੈਂ ਕਹਿਣਾ ਪੰਜਾਹ ਪਰਸੈਂਟ ਆਪਾਂ ਨੂੰ ਦੇ ਦਿੰਦੀ ਹੋਊਗੀ।
ਠੀਕ ਹੈ।
ਫਿਰ ਜਦੋਂ ਬਾਈ ਜੀ ਆਪਾਂ ਬਰਡ ਸਹੀ ਤਿਆਰ ਕਰ ਲਿਆ, ਫਿਰ ਸਾਲਾ ਪੰਜਾਹ ਪਰਸੈਂਟ ਹੀ ਕਿਉਂ ਲੈਣਾ?
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਜਦੋਂ ਰਿਸਕ ਤਾਂ ਸਾਰਾ ਆਪਣੀ ਹੈ ਖੁਦ ਦਾ, ਫਿਰ ਉਹ ਪੰਜਾਹ ਪਰਸੈਂਟ ਤਾਂ ਤੇ ਸੌ ਰੱਖੋ ਨਾ, ਲਾਸ ਤਾਂ ਸੌ ਦਾ ਸੌ ਆਪਣੇ ਸਿਰ ਹੈ ਤੇ ਪ੍ਰੋਫਿਟ ਆਪਾਂ ਸਾਲਾ ਪੰਜਾਹ ਲੈਂਦੇ ਆ ਉਹਦੇ ਵਿੱਚ।
ਹਾਂਜੀ। ਹਾਂਜੀ। ਹਾਂ, ਸਹੀ ਹੈ। ਹਾਂ, ਸਹੀ ਹੈ।
ਫਿਰ ਮੈਂ ਇਹ ਨਹੀਂ ਕਹਿੰਦਾ ਵੀ ਕੰਪਨੀਆਂ ਮਾੜੀਆਂ ਨੇ, ਕੰਪਨੀਆਂ ਦਾ ਮੁੱਦਾ ਜਿਹੜੇ ਲੋਕ ਚੱਲੀ ਜਾਂਦੇ ਆ ਉਹ ਸਹੀ ਆ, ਲੋਕ ਚੰਗਾ ਕਹਿੰਦੇ ਆਪਾਂ ਉਹਨਾਂ ਬਾਰੇ ਇਹ ਨਹੀਂ ਕਹਿੰਦੇ ਵੀ ਮਾੜਾ, ਪਰ ਜਿਹੜਾ ਆਪਣਾ ਨਾ ਸੋਚ ਹੈ, ਮੈਂ ਉਹ ਇਸ ਤਰੀਕੇ ਨਾਲ ਕੰਪਨੀ ਨੂੰ ਸੋਚਦਾ।
ਹੂੰ, ਸਹੀ। ਸਹੀ ਹੈ। ਤੇ ਇੱਕ ਲਾਸਟ ਕੁਐਸਚਨ ਇਹ ਆ ਕਿ ਜਿਹੜੇ ਨਵੇਂ ਮੁੰਡੇ ਇਸ ਪੋਲਟਰੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਆ, ਉਹਨਾਂ ਲਈ ਤੁਹਾਡੀ ਬੈਸਟ ਐਡਵਾਈਸ ਕੀ ਹੋਊ?
ਬਾਈ ਜੀ ਸਭ ਤੋਂ ਬੈਸਟ ਐਡਵਾਈਸ ਇਹ ਆ ਵੀ ਇਕੱਲਾ YouTube ਦੇਖ ਕੇ
ਅੱਛਾ, ਠੀਕ ਹੈ।
ਕਦੇ ਵੀ ਫਾਰਮ ਦਾ ਨਹੀਂ, ਕਿਸੇ ਵੀ ਕੰਮ ਦਾ ਪੰਗਾ ਨਾ ਲਓ।
ਠੀਕ ਹੈ।
ਤੁਸੀਂ ਅੱਜ ਮੇਰੇ ਕੋਲ ਇੰਟਰਵਿਊ ਕਰਨ ਆ ਗਏ, ਮੈਂ ਤੁਹਾਨੂੰ ਹਮੇਸ਼ਾ ਆਪਦੇ ਪੋਜ਼ਿਟਿਵ ਪੁਆਇੰਟ ਦੱਸੂਗਾ, ਕਦੇ ਨੈਗੇਟਿਵ ਪੁਆਇੰਟ ਕੋਈ ਵੀ ਨਹੀਂ ਕਿਤੇ ਦੱਸਦਾ।
ਸਹੀ ਹੈ। ਹੂੰ,
ਉਹਦੇ ਵਿੱਚ ਕੀ ਕਰਦੇ ਆ, YouTube ਤੇ ਆਪਾਂ ਦੇਖ ਲੈਣਾ। ਮੇਰੇ ਕੋਲੇ ਦੋ ਤਿੰਨ ਫਾਰਮਰ ਛੱਡ ਕੇ ਗਏ ਆ, ਮੁੰਡੇ ਕੰਮ ਕਰਦੇ ਸੀ ਹੋਰ, YouTube ਤੇ ਵੀਡੀਓ ਦੇਖੀਆਂ ਬਾਈ ਜੀ ਵੀ ਬਾਈ ਦੇਖੋ ਦੇਖੀ ਕਰ ਲੈ ਵੀ ਦੋ ਘੰਟਿਆਂ ਦਾ ਬਾਈ ਜੀ ਕੰਮ ਹੈ, ਦੋ ਘੰਟੇ ਕਰਕੇ ਮੈਂ ਤੇ ਉਸ ਤੋਂ ਬਾਅਦ ਬਾਈ ਜੀ ਮੈਂ ਵਿਹਲਾ।
ਅੱਛਾ ਜੀ। ਜਿਵੇਂ ਦੇਖੋ ਦੇਖੀ ਕਰ ਲੈਂਦੇ ਆ।
ਤਿੰਨ ਮੁੰਡੇ ਆਈ ਬਸ YouTube ਤੇ ਵੀਡੀਓ ਦੇਖੀ ਬਾਈ ਜੀ, ਦੋ ਤਿੰਨ ਦੋ ਘੰਟੇ ਕੰਮ ਕਰਨਾ ਸਵੇਰੇ ਸ਼ਾਮ, ਆਪਾਂ ਵਿਹਲੇ ਫੀਡ ਪਾ ਕੇ।
ਅੱਛਾ, ਠੀਕ ਹੈ। ਹਾਂਜੀ। ਹੂੰ।
ਉਹ ਬਾਈ ਜੀ ਜਦੋਂ ਰਾਤ ਆਸਾਨ ਜਿਹਾ ਤਰੀਕਾ ਲੱਗਿਆ, ਉਹ YouTube ਤੇ ਦੇਖ ਕੇ ਪੰਗੇ ਲੈਣਾ, ਪਰ ਜਦੋਂ ਪੰਗਾ ਲੈ ਲੈਂਦੇ ਆ ਬਾਈ ਜੀ, ਉਦੋਂ ਜਿਹੜਾ ਮਗਰ ਕੰਮ ਵਿੱਢੀ ਬੈਠੇ ਹੁੰਦੇ ਆ ਉਹ ਨਹੀਂ ਹੁੰਦਾ।
ਆਸਾਨ ਜਿਹਾ ਤਰੀਕਾ ਲੱਗਿਆ ਉਹਨਾਂ ਨੂੰ। ਹਾਂਜੀ, ਸਹੀ ਗੱਲ ਹੈ।
ਮੈਂ ਇਹ ਕਹਿਣਾ ਵੀ ਬਾਈ ਜੀ ਕੰਮ ਨਹੀਂ ਮਾੜਾ, ਕੰਮ ਕਰਨਾ ਤਾਂ ਇਹ ਪਹਿਲਾਂ ਇਹਦੀ ਨੌਲੇਜ ਲਓ ਪੂਰੀ ਵੀ ਨੌਲੇਜ ਪਹਿਲਾਂ।
ਸਹੀ ਹੈ।
ਆਪਾਂ ਕਹੀਏ ਵੀ YouTube ਤੇ ਦੇਖ ਲਈ ਵੀਡੀਓ, ਬਾਈ ਜੀ ਦੋ ਘੰਟਿਆਂ ਘੁੰਟਿਆਂ ਵਾਲਾ ਕੰਮ ਨਹੀਂ ਹੈਗਾ ਇਹ।
ਸਹੀ ਹੈ।
ਇਹ ਤਾਂ ਚੌਵੀ ਘੰਟੇ ਬਾਈ ਜੀ ਇੱਥੇ ਨਿਗਰਾਨੀ ਭਾਲਦਾ ਫਾਰਮ ਦੇ ਉੱਤੇ।
ਸਹੀ ਹੈ।
ਜੇ ਚੌਵੀ ਘੰਟੇ ਤੁਸੀਂ ਫਾਰਮ ਤੇ ਅਵੇਲੇਬਲ ਹੋ ਸਕਦੇ ਹੋ, ਆਪਣਾ ਟਾਈਮ ਤੁਸੀਂ ਸਮਾਂ ਇਹਨੂੰ ਕੱਢ ਸਕਦੇ ਹੋ, ਫਿਰ ਬਾਈ ਜੀ ਫਾਰਮ ਪਾਓ, ਅਦਰਵਾਈਜ਼ ਤੁਸੀਂ ਫਾਰਮ ਦਾ ਕੰਮ ਨਾ ਕਰੋ।
ਠੀਕ।
ਦੇਖ ਕੇ ਲੋਕ ਕਹਿ ਦਿੰਦੇ ਆ ਬਾਈ ਜੀ ਵੀ ਫਲਾਨਾ ਆਇਆ ਹੋਇਆ ਬੈਠਾ ਯਾਰ, ਉਹ ਦੇਖ ਕੇ ਦੇਖੋ ਦੇਖੀ ਪੰਗਾ ਨਾ ਲਓ ਫਾਰਮ ਦਾ ਕਦੇ ਵੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਲਖਵਿੰਦਰ ਸਿੰਘ ਜੀ।
ਠੀਕ ਹੈ ਜੀ।
ਮੈਂ ਕਰਾਂ ਨਾ ਕਰਾਂ ਜੀ, ਇਹ ਤੁਹਾਨੂੰ।